ਇਸ ਭੈਣ ਦਾ ਨਾਂ Reet Sardarni ਹੈ ਤੇ Instagram ਤੇ ਇਸ ਭੈਣ ਦੇ 60,000 ਤੋਂ ਵੱਧ ਫਾਲੋਅਰ ਹੈ। ਪਰ ਜੇਕਰ ਤੁਸੀਂ ਇਹਨਾਂ ਦੀ ਜ਼ਿੰਦਗੀ ਦੀ ਰਹਿਣ ਸਹਿਣ ਦੀ ਗੱਲ ਕਰੋ ਤਾਂ ਇਹਨਾਂ ਦੀ ਜ਼ਿੰਦਗੀ ਬਹੁਤ ਹੀ ਜ਼ਿਆਦਾ ਦੁੱਖਾਂ ਦੇ ਨਾਲ ਭਰੀ ਹੋਈ ਹੈ। 13 ਸਾਲ ਦੀ ਉਮਰ ਦੇ ਵਿੱਚ ਇਹਨਾਂ ਦਾ ਇਹਨਾਂ ਤੋਂ ਦੁੱਗਣੀ ਉਮਰ ਦੇ ਇੱਕ ਸ਼ਖਸ ਦੇ ਨਾਲ ਇਹਨਾਂ ਦਾ ਮਾਪਿਓ ਗਰੀਬੀ ਕਰਕੇ ਵਿਆਹ ਕਰ ਦਿੰਦਾ ਹੈ। ਪਰ ਉਹ ਵਿਆਹ ਹੋਣ ਦੇ ਬਾਵਜੂਦ ਇਹਨਾਂ ਦੀ ਜ਼ਿੰਦਗੀ ਕੋਈ ਸੁਖੱਲੀ ਨਹੀਂ ਹੁੰਦੀ, ਕਿਉਂਕਿ ਇਹਨਾਂ ਦੇ ਸਹੁਰਾ ਪਰਿਵਾਰ ਇਹਨਾਂ ਦਾ ਰੰਗ ਪੱਕਾ ਹੋਣ ਕਰਕੇ ਇਹਨਾਂ ਨੂੰ ਕਾਲੀ ਬੱਕਰੀ ਤੱਕ ਦੇ ਤਾਨੇ ਮਾਰਦਾ ਹੈ। ਪਰਿਵਾਰ ਦੇ ਤਾਨਿਆਂ ਦੇ ਵਿੱਚ ਇਸ ਭੈਣ ਦੇ 3 ਬੱਚੇ ਹੋ ਜਾਂਦੇ ਆ ਤੇ ਉਹਨਾਂ 3 ਬੱਚਿਆਂ ਨੂੰ ਪਾਲਣ ਲਈ ਭੈਣ ਐਸਾ ਕੰਮ ਕਰਦੀ ਹੈ ਕਿ ਰੈਸਟੋਰੈਂਟ ਤੇ 5000 ਰੁਪਇਆ ਮਹੀਨਾ ਤਨਖਾਹ ਦੇ ਵਿੱਚ ਭਾਂਡੇ ਮਾਂਜਣ ਦਾ ਕੰਮ ਕਰਦੀ ਹੈ ਤੇ ਉਸ ਤੋਂ ਪਹਿਲਾਂ ਨਰੇਗਾ ਤੇ ਜਾ ਕੇ ਆਪਣਾ ਕੰਮ ਕਰਦੀ ਹੈ, ਫਿਰ 3 ਵਜੇ ਜਾ ਕੇ ਆਪਣੇ ਬੱਚਿਆਂ ਨੂੰ ਸੰਭਾਲਦੀ ਹੈ। Instagram ਤੇ ਜਦੋਂ ਤੁਸੀਂ ਕਿਸੇ ਦੀਆਂ ਰੀਲਾਂ ਵੇਖਦੇ ਹੋ ਜਾਂ ਉਹਦੇ ਰੰਗ ਦੇ ਬਾਰੇ ਗੱਲ ਕਰਦੇ ਹੋ ਜਾਂ ਉਹਦੇ ਰੀਲ ਦੇ ਬਾਰੇ ਗੱਲ ਕਰਦੇ ਹੋ, ਤਾਂ ਉਸ ਤੋਂ ਪਹਿਲਾਂ ਗਲਤ ਕਮੈਂਟ ਕਰਨ ਤੋਂ ਪਹਿਲਾਂ ਇੱਕ ਵਾਰ ਉਸ ਦੀ ਕਹਾਣੀ ਜ਼ਰੂਰ ਪਤਾ ਕਰ ਲਿਆ ਕਰੋ। ਇਹ ਭੈਣ ਆਪਣੀ ਜ਼ਿੰਦਗੀ ਨੂੰ ਜੀਣ ਲਈ, ਆਪਣੇ ਬੱਚਿਆਂ ਦੀ ਜ਼ਿੰਦਗੀ ਨੂੰ ਅੱਗੇ ਚਲਾਉਣ ਲਈ, ਕਿਉਂਕਿ ਬਹੁਤਾ ਜ਼ਿਆਦਾ ਪੜ੍ਹੀ ਲਿਖੀ ਨਹੀਂ, ਇਸ ਲਈ ਉਸ ਨੂੰ ਲੱਗਦਾ ਹੈ ਕਿ Instagram ਤੇ ਜੇਕਰ ਮੈਂ ਚੰਗਾ ਕੰਮ ਕਰੂੰਗੀ ਤਾਂ ਸ਼ਾਇਦ ਮੈਨੂੰ ਥੋੜ੍ਹੀ ਬਹੁਤ ਇਨਕਮ ਹੋਣ ਲੱਗ ਜੂਗੀ ਤੇ ਜਿਸ ਤੋਂ ਬਾਅਦ ਉਹਦੇ ਘਰ ਦਾ ਗੁਜ਼ਾਰਾ, ਉਹਦੇ ਬੱਚਿਆਂ ਦੀ ਜ਼ਿੰਦਗੀ ਬਹੁਤ ਚੰਗੀ ਹੋ ਜੂ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਭੈਣ ਜੀ, ਬੜੇ ਵਾਇਰਲ ਹੋ ਰੀਲਾਂ ਤੇ Instagram ਤੇ, ਕਿਵੇਂ ਆਈਡੀਆ ਆਇਆ ਵੀ ਮੈਂ Instagram ਤੇ ਆਵਾਂ?
ਨਹੀਂ ਵੀਰੇ, ਮੈਨੂੰ ਤਾਂ ਸ਼ੌਂਕ ਸੀਗਾ ਰੀਲਾਂ ਬਣਾਉਣ ਦਾ ਤੇ ਮੈਂ ਤਾਂ ਰੀਲਾਂ ਬਣਾਉਂਦੀ ਸੀਗੀ। ਬਸ ਵੈਸੇ ਅੱਜ ਕੱਲ੍ਹ ਦੀਆਂ ਕੁੜੀਆਂ ਬਣਾਉਂਦੀਆਂ, ਮੈਂ ਵੀ ਵੇਖ ਕੇ ਬਣਾਉਣ ਲੱਗ ਗਈ। ਮਤਲਬ ਬਹੁਤ ਮੇਰੇ ਤੇ ਸਵਾਲ ਵੀ ਉੱਠੇ ਆ, ਮਤਲਬ ਸਾਡੇ ਘਰ ਦੇ ਨਹੀਂ ਚੰਗਾ ਸਮਝਦੇ, ਅੱਜ ਵੀ ਇਸ ਟਾਈਮ ਮੇਰੇ ਨਾਲ ਨਹੀਂ ਆਏ, ਮਤਲਬ ਚੰਗਾ ਨਹੀਂ ਸਮਝਦੇ ਇਸ ਚੀਜ਼ ਨੂੰ ਵੀ ਮੈਂ ਰੀਲਾਂ ਪਾਉਣੀਆਂ। ਪਰ ਮੈਂ ਸੋਚਦੀ ਹਾਂ ਕਿ ਮੈਂ ਦੇਖਾਂ ਵੀ ਮੈਨੂੰ ਕਿੰਨੀ ਕੁ ਜਾਣਕਾਰੀ ਹੈ ਕਿ ਮੈਨੂੰ ਕਿੰਨਾ ਕੁ ਲੋਕ ਪਸੰਦ ਕਰਦੇ ਆ ਜਾਂ ਕਿੰਨੇ ਕੁ ਆਪਾਂ ਨੂੰ ਚਾਹਣ ਵਾਲੇ ਹੈਗੇ ਆ। ਮਤਲਬ ਆਪਣੇ ਘਰ ਦੇ ਤੋਂ ਇਲਾਵਾ ਵੀ ਆਪਾਂ ਨੂੰ ਦੇਖ ਬਹੁਤ ਲੋਕ ਪਸੰਦ ਕਰਦੇ ਆ। ਮੈਨੂੰ ਵਿੱਚ ਕਈ ਭਰਾਵਾਂ ਦੇ ਕਮੈਂਟ ਗਲਤ ਵੀ ਆਉਂਦੇ ਆ, ਪਰ ਮੈਨੂੰ ਲਗਭਗ ਤਾਂ ਸਹੀ ਕਮੈਂਟ ਹੀ ਆਉਂਦੇ ਆ। ਅੱਜ ਤੱਕ ਬਹੁਤ ਘੱਟ ਗਲਤ ਆਏ ਆ, ਬਹੁਤ ਸਹੀ ਕਮੈਂਟ ਆਉਂਦੇ ਆ। ਤੇ ਬਾਕੀ ਮੈਨੂੰ ਰੀਜ਼ਨ ਸੀਗਾ ਕਿ ਮੈਨੂੰ ਕਿਸੇ ਨੇ ਕਮੈਂਟ ਮਾਰਿਆ ਸੀ, ਤੂੰ ਕਾਲੀ ਆ ਜੇ ਤੂੰ ਰੀਲਾਂ ਪਾਉਣੀ ਆ ਫਿਲਟਰ ਲਾ ਕੇ। ਮੈਂ ਬਿਨ ਫਿਲਟਰ ਤੋਂ ਰੀਲਾਂ ਪਾਉਣੀਆਂ ਸਟਾਰਟ ਕਰਤੀਆਂ। ਜਿਸ ਦਿਨ ਮੈਂ ਰਾਤ ਨੂੰ ਬਿਨ ਫਿਲਟਰ ਤੋਂ ਰੀਲ ਸਟਾਰਟ ਕੀਤੀ ਪਾਣੀ, ਸਵੇਰ ਨੂੰ ਉੱਠ ਕੇ ਦੇਖਿਆ ਮੇਰੇ 500-600 ਮਤਲਬ ਲਾਈਕ ਆਏ ਪਏ ਸੀਗੇ। ਉਸ ਤੋਂ ਬਾਅਦ ਮੈਂ ਦੇਖਿਆ ਤਾਂ ਮੇਰੇ ਮਤਲਬ 10 ਦਿਨਾਂ ਵਿੱਚ ਇਹ 10K ਹੋ ਗਿਆ ਸੀਗਾ।
ਅੱਛਾ।
ਮੈਂ ਕਿਹਾ ਵੀ ਚੱਲ ਵੀ ਮਤਲਬ ਵੀ ਮੈਨੂੰ ਵੀ ਕੁਛ ਮਿਲ ਸਕਦਾ ਇਸ ਤਰ੍ਹਾਂ ਨਾ, ਵੀ ਕੀ ਤਾਂ ਲਾਈਫ ਚੇਂਜ ਹੋ ਜਾਵੇ। ਹੁਣ ਤਾਂ ਅੱਗੇ ਜਾ ਕੇ ਪਤਾ ਲੱਗੂ ਵੀ ਆਪਣੀ ਚੇਂਜ ਹੁੰਦੀ ਆ ਜਾਂ ਇੱਥੇ ਹੀ ਖੜੀ ਰਹੂਗੀ। ਬਸ।
ਤੇ ਤੁਹਾਡੀ ਵਾਇਰਲ ਕਿਹੜੀ ਹੋਈ ਸੀ ਰੀਲ?
ਮੇਰੀ ਵੀ ਰੀਲ ਵਾਇਰਲ ਹੋਈ ਸੀਗੀ, ਇੱਕ ਤਾਂ ਹੋਈ ਸੀਗੀ ਮਤਲਬ ਕੀ ਹੋਇਆ ਮੇਰਾ ਸੱਜਣ ਕਾਲਾ, ਮੈਂ ਕੁੜੀਆਂ ਦੀ ਸਰਦਾਰ, ਮੈਨੂੰ ਕੁੜੀਆਂ ਕਹਿੰਦੀਆਂ ਕਾਲੇ ਰੰਗ ਦਾ ਯਾਰ। ਇੱਕ ਹੋਈ ਸੀਗੀ ਮਤਲਬ ਮੈਂ ਕਹਿੰਦੇ ਆ ਤਾਂ ਇੱਕ Song ਸੀ ਮੇਰੀ ਚਾਚੀ ਜੀ ਨਾਲ ਮੈਂ ਵੀਡੀਓ ਬਣਾਈ ਸੀ, ਮੈਨੂੰ Song ਯਾਦ ਨਹੀਂ ਗਾ, ਪਰ ਇੱਕ ਮੈਂ ਉਹ ਵੀਡੀਓ ਪਾਈ ਸੀਗੀ ਤੇ ਇੱਕ ਉਹ ਮੇਰੀ ਵੀਡੀਓ ਵਾਇਰਲ ਹੋਈ ਸੀਗੀ।
ਲੱਗਦਾ ਕਾਲਾ ਰੰਗ ਦਾ ਫਰਕ ਪੈਂਦਾ ਜ਼ਿੰਦਗੀ ਤੇ?
ਹਾਂ, ਬਹੁਤ ਫਰਕ ਪੈਂਦਾ। ਤੇ ਪਰ ਮੈਨੂੰ ਹੁਣ ਪਤਾ ਲੱਗਦਾ ਕਿ ਨਹੀਂ, ਗੋਰਿਆਂ ਨਾਲੋਂ ਜ਼ਿਆਦਾ ਲੋਕ ਕਾਲਿਆਂ ਨੂੰ ਪਸੰਦ ਕਰਦੇ ਆ, ਮਤਲਬ ਬਹੁਤ ਪਸੰਦ ਕਰਦੇ ਆ। ਮੈਨੂੰ ਸਾਰਿਆਂ ਦੇ ਬਹੁਤ ਭਰਾਵਾਂ ਦੇ ਕਮੈਂਟ ਆਉਂਦੇ ਕਿ ਤੁਸੀਂ ਸਾਦਗੀ 'ਚ ਰੀਲਾਂ ਪਾਉਂਦੇ ਆ ਵੀ ਬਹੁਤ ਸੋਹਣਾ। ਮੈਨੂੰ ਵੈਸੇ ਵੀ ਸ਼ੌਂਕ ਆ ਸਾਦਗੀ 'ਚ ਰੀਲਾਂ ਪਾਉਣ ਦਾ, ਕਿ ਮੇਰੀ ਮੈਰਿਜ ਵੀ ਆ, ਮੇਰੇ ਬੱਚੇ ਵੀ ਆ ਤਿੰਨ, ਪਰ ਮੈਨੂੰ ਕੋਈ ਕਹਿੰਦਾ ਨਹੀਂ ਵੀ ਇਸ ਟਾਈਮ ਮੇਰੀ ਮੈਰਿਜ ਆ ਜਾਂ ਮੇਰੇ ਬੱਚੇ ਆ, ਪਰ ਮੈਂ ਆਪਦੀ ਲਾਈਫ 'ਚ ਬਹੁਤ ਖੁਸ਼ ਵੀ ਆ ਔਰ ਬਹੁਤ ਸਾਈਡ ਵੀ ਆ। ਵੀ ਘਰ ਨੂੰ ਦੇਖ ਕੇ ਦੇਖਾਂ ਤਾਂ ਮੈਂ ਬਹੁਤ ਸਾਈਡ ਆ। ਬੱਚਿਆਂ ਦੇ
ਆਪਾਂ ਦੁੱਖ ਦੀ ਗੱਲ ਬਾਅਦ ਚ ਕਰਦੇ ਹਾਂ, ਪਹਿਲਾਂ ਆਪਾਂ ਤੁਹਾਡੇ Instagram ਦੀ ਥੋੜੀ ਜਿਹੀ ਗੱਲਬਾਤ ਕਰਦੇ ਹਾਂ। ਤੁਸੀਂ ਜਿਵੇਂ ਕਿਹਾ ਵੀ ਮੈਂ ਕਾਲੇ ਰੰਗ ਦੇ ਪਹਿਲਾਂ ਸੀਗਾ, ਹੁਣ ਨਹੀਂ ਲੱਗਦਾ। ਕਿ ਕਾਲੇ ਰੰਗ ਦੇ ਕੀ ਕੀ ਨੁਕਸਾਨ ਤੁਹਾਨੂੰ ਲੱਗੇ, ਵੀ ਕੀ ਕੀ ਤੁਹਾਡੇ ਨਾਲ ਵੀ ਰੰਗ ਦਾ ਭੇਦਭਾਵ ਹੋਇਆ?
ਬਹੁਤ। ਮੇਰੀ ਸੱਸ ਮੈਨੂੰ ਖੁਦ ਕਾਲੀ ਬੱਕਰੀ ਕਹਿ ਕੇ ਬੁਲਾਉਂਦੀ ਹੈ। ਦੂਸਰੀ ਗੱਲ ਤਾਂ ਬਹੁਤ ਦੂਰ ਦੀ ਗੱਲ ਆ, ਮੇਰੇ ਸਹੁਰੇ ਪਰਿਵਾਰ ਨੇ ਮੈਨੂੰ ਪਸੰਦ ਕਰਦੇ ਕਾਲੇ ਰੰਗ ਤੋਂ, ਬਹੁਤ ਘੱਟ ਪਸੰਦ ਕਰਦੇ ਆ, ਕਿਉਂਕਿ ਦੋ ਆ ਛੋਟੀਆਂ, ਉਹ ਮੇਰੇ ਤੋਂ ਜ਼ਿਆਦਾ ਗੋਰੀਆਂ ਔਰ ਉਹਨਾਂ ਕੋਲੇ ਪੈਸਾ ਵੀ ਆ ਔਰ ਮੇਰੇ ਕੋਲੇ ਕੁਛ ਨਾ ਪੈਸਾ ਨਾ ਔਰ ਮੇਰੇ ਕੋਲ ਰੂਪ ਰੰਗ ਰੂਪ ਆ, ਠੀਕ ਆ। ਤੇ ਮੇਰੇ ਘਰ ਦੇ ਮੈਨੂੰ ਨਹੀਂ ਪਸੰਦ ਕਰਦੇ, ਜਿਹੜੀ ਗੱਲ ਜਾਇਜ਼ ਆ ਹਨਾ, ਮੈਨੂੰ ਨਹੀਂ ਪਸੰਦ ਕਰਦੇ। ਮੇਰੇ ਸਹੁਰਾ ਪਰਿਵਾਰ ਮੈਨੂੰ ਨਹੀਂ ਪਸੰਦ ਕਰਦਾ ਕਿਉਂਕਿ ਮੈਂ ਕਾਲੀ ਆ, ਇਸ ਕਰਕੇ ਮੈਨੂੰ ਬਹੁਤ
ਤੇ ਨਹੀਂ, ਸਹੁਰੇ ਪਰਿਵਾਰ ਦੀ ਮਰਜ਼ੀ ਨਾਲ ਹੀ ਵਿਆਹ ਹੋਇਆ ਜਾਂ ਧੱਕੇ ਨਾਲ ਵਿਆਹ ਹੋਇਆ ਹੈ?
ਹਾਂਜੀ, ਮਰਜ਼ੀ ਨਾਲ, ਮਤਲਬ ਉਹਨਾਂ ਦੇ ਬੇਟੇ ਨਾਲ ਤਾਂ ਮੇਰੀ ਬਹੁਤ ਏਜ ਦਾ ਫਰਕ ਆ, ਮਤਲਬ ਬਹੁਤ ਫਰਕ ਆ। ਮੇਰੇ ਘਰ ਦੇ ਨੂੰ ਪਸੰਦ, ਖੁਦ ਮੇਰੇ ਘਰ ਦੇ ਨੇ ਮੇਰੇ ਤੇ ਕੇਸ ਕਰਤਾ ਸੀ Instagram ਰੀਲਾਂ ਤੋਂ। ਕੇਸ ਕਰਤਾ ਸੀ ਮੇਰੇ ਤੇ ਕਿ Instagram ਤੇ ਰੀਲਾਂ ਪਾਉਂਦੀ ਹੈ। ਫਿਰ ਕੀ ਹੋਇਆ, ਮੈਨੂੰ ਥਾਣੇਦਾਰ ਦਾ ਫੋਨ ਆਇਆ। ਮੈਨੂੰ ਮੇਰੀ ਮੰਮੀ ਹੁਣਾਂ ਕੋਲ ਸੀ, ਮੈਂ ਗਈ ਹੋਈ ਸੀ, ਗੁੱਸੇ ਹੋ ਕੇ ਵਾਹਵਾ ਟਾਈਮ ਲਾ ਕੇ ਆਈ, 8-9 ਮਹੀਨੇ ਲਾ ਕੇ ਆਈ ਹਾਂ। ਮੇਰੇ ਕੋਲੇ ਥਾਣੇਦਾਰ ਦਾ ਫੋਨ ਆਇਆ, ਮੈਂ ਵੀ ਕੋਲ ਤੇ ਚੱਕਣੀ ਸੀਗੀ, ਮੈਂ ਕਿਹਾ ਮੇਰੇ ਘਰ ਦੇ ਦਾ ਨੰਬਰ ਹੈ ਵੀ ਉਹਨਾਂ ਨੇ ਕੀਤਾ। ਮੈਂ ਕੋਲ ਚੱਕੀ, ਮੈਂ ਕਿਹਾ ਹਾਂਜੀ ਬੋਲੋ। ਕਹਿੰਦਾ ਅਸੀਂ ਥਾਣੇ ਤੋਂ ਬੋਲਦੇ ਹਾਂ। ਮੈਂ ਕਿਹਾ ਹਾਂਜੀ ਬੋਲੋ, ਵੀ ਕੋਈ ਕੰਮ ਹੋਊਗਾ। ਕਹਿੰਦਾ ਤੁਸੀਂ Instagram ਤੇ ਰੀਲਾਂ ਪਾਉਣੇ ਆ। ਮੈਂ ਕਿਹਾ ਰੀਲਾਂ ਪਾਉਣੇ ਆ, ਪਬਲਿਕ ਐਪ ਆ, ਸਾਰੇ ਪਾਉਂਦੇ, ਮੈਂ ਕਿਹੜਾ ਇਕੱਲੀ ਪਾਉਂਦੀ ਆ, ਸਾਰੇ ਪਾਉਂਦੇ, ਆਲ ਇੰਡੀਆ 'ਚ ਹੀ ਚੱਲਦਾ। ਮੈਂ ਕਿਹਾ ਜਾਂ ਤਾਂ ਮੈਨੂੰ WhatsApp ਤੇ ਪਾ ਕੇ ਮਤਲਬ ਬਲੈਕਮੇਲ ਕਰਦੀ ਹੋਵਾਂ ਜਾਂ ਕੁਝ ਵੀ ਹੋਵੇ। ਮੈਂ ਕਿਹਾ ਉਹਦਾ ਰਿਲੇਸ਼ਨ ਮੇਰੇ ਨਾਲ ਨਾ ਤੁਹਾਡੇ ਕੋਲੇ ਆਉਣ ਦਾ ਕੋਈ ਮਤਲਬ ਨਹੀਂ। ਮੈਨੂੰ ਕਹਿੰਦਾ ਘਰੇ ਆ ਕੇ, ਮੈਂ ਹਟ ਜਾਂਦੀ, ਪਰ ਹੁਣ ਨਹੀਂ, ਹੁਣ ਮੈਨੂੰ ਮਤਲਬ ਬਹੁਤ ਮਾਣ ਹੁੰਦਾ ਆਪਦੇ ਆਪ ਤੇ ਕਿ ਮੈਂ ਬਹੁਤ ਵਧੀਆ ਕੰਮ ਕਰਦੀ ਹਾਂ। ਮਤਲਬ ਆਪਾਂ ਕਿਹੜਾ ਗੰਦੀਆਂ ਰੀਲਾਂ ਪਾਉਂਦੇ, ਮਤਲਬ ਬਹੁਤ ਪਬਲਿਕ ਨਾਲੋਂ ਤਾਂ ਬਹੁਤ ਵਧੀਆ ਰੀਲ ਪੈਂਦੀ ਹੈ ਕਦੇ।
ਹੁਣ ਇਹ ਮੈਂ ਤੁਹਾਡੇ ਮੂਹਰੇ ਗੱਲ ਕਹਿੰਦਾ ਵੀ ਚੰਗਾ ਨਹੀਂ ਲੱਗਦਾ ਵੀ ਕੁੜੀਆਂ ਨੰਗੀਆਂ ਹੋ ਹੋ ਨੱਚੀ ਜਾਂਦੀਆਂ।
ਉਹ ਨੱਚੇ ਨੇ, ਉਹਨਾਂ ਨਾਲੋਂ ਬਹੁਤ ਵਧੀਆ। ਮੈਂ ਕਦੇ ਮੈਨੂੰ ਇੱਕ ਭਰਾ ਨੇ ਮੇਰੇ ਤੇ ਮੇਰੀ ਰੀਲ ਵੀ ਪਾਈ ਹੋਈ ਆ ਉਹਨੇ, ਮਤਲਬ ਮੈਨੂੰ ਨਹੀਂ ਪਤਾ ਕਿਹੜੇ ਏਰੀਏ ਦਾ ਹੈਗਾ, ਮੇਰੇ ਨਾਲ ਇੰਸਟਾ ਤੇ ਗੱਲ ਕੀਤੀ ਉਹਨੇ, ਮੈਨੂੰ ਭੈਣ ਕਹਿੰਦਾ ਆ, ਉਹਨੇ ਮੇਰੀ ਰੀਲ ਵੀ ਪਾਈ ਹੋਈ ਆ, ਤੁਸੀਂ ਦੇਖੀ ਹੋਊਗੀ ਸ਼ਾਇਦ, ਉਹਨੇ ਮੇਰੀ ਰੀਲ ਪਾ ਰੱਖੀ। ਮੈਂ ਭਰਾ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨੇ ਮੇਰੀ ਰੀਲ ਪਾਈ ਹੈ, ਕਿਉਂਕਿ ਅੱਜ ਤੱਕ ਕੋਈ ਕਿਸੇ ਦੀ ਰੀਲ ਨਹੀਂ ਪਾਉਂਦਾ, ਉਹਨੇ ਮੇਰੀ ਰੀਲ ਪਾਈ ਹੈ ਕਿ ਭੈਣ ਬਹੁਤ ਸੋਹਣੀਆਂ ਰੀਲਾਂ ਪਾਉਂਦੀ ਹੈ।
ਫਿਰ ਥਾਣੇ ਵਾਲੇ ਨੇ ਫਿਰ ਕਿਹਾ ਨਹੀਂ ਕੁਛ?
ਬਹੁਤ ਕੁਛ ਕਿਹਾ, ਕਹਿੰਦੇ ਤੇਰੇ ਘਰ ਦਾ ਤੈਨੂੰ ਮਤਲਬ ਤੂੰ ਜਾਂਦੀ ਨਹੀਂ ਆਪਦੇ ਸਹੁਰਿਆਂ ਤੇ। ਮੈਂ ਕਿਹਾ ਗੱਲ ਸੁਣੋ ਮੇਰੀ ਵੀ ਮੇਰੇ ਘਰ ਦਾ ਮੈਨੂੰ ਲੈਣ ਨਹੀਂ ਆਉਂਦਾ, ਠੀਕ ਹੈ, ਵੀ ਮੇਰੇ ਬੱਚੇ ਆ, ਬੱਚੇ ਲੈ ਕੇ ਗਿਆ, ਗਲੀ ਚੋਂ ਲੈ ਕੇ ਪੁੱਠਾ ਮੁੜ ਗਿਆ ਹਨਾ। ਔਰ ਉਹਦਾ ਹੱਕ ਸੀ ਉਹਦੀ, ਮੈਂ ਘਰ ਵਾਲੀ ਮੈਨੂੰ ਆ ਕੇ ਕਹਿੰਦਾ ਵੀ ਬਾਈ ਤੂੰ ਸਾਡੇ ਨਾਲ ਚੱਲ। ਉਹਨੇ ਮੈਨੂੰ ਕੁਝ ਨਹੀਂ ਕਿਹਾ ਵੀ ਨਾਲ ਚੱਲ, ਉਹਨੇ ਕਿਹਾ ਬੱਚੇ ਤਿਆਰ ਕਰਦੇ, ਮੈਂ ਕਰਤੇ, ਉਹ ਲੈ ਗਿਆ। ਠੀਕ ਹੈ, ਲੈ ਗਿਆ। ਕਾਫੀ ਟਾਈਮ ਬਾਅਦ ਫੋਨ ਆਇਆ, ਸਮਾਨ ਚੱਕ ਕੇ ਲੈ ਜਾ। ਮੈਂ ਕਿਹਾ ਨਹੀਂ, ਮੈਂ ਸਮਾਨ ਨਹੀਂ ਚੱਕਣਾ, ਵੀ ਮੇਰੀ ਮੰਮੀ ਮੈਨੂੰ ਨਹੀਂ ਖਵਾ ਸਕਦੀ ਹਨਾ। ਅੱਜ ਵੀ ਮੈਂ ਮਿਹਨਤ ਕਰਦੀ ਹਾਂ, ਇਸ ਟਾਈਮ ਵੀ ਮੈਂ ਮਿਹਨਤ ਕਰਦੀ ਹਾਂ ਵੀ ਲੋਕਾਂ ਦੇ ਰੈਸਟੋਰੈਂਟ 'ਚ ਮੈਂ ਭਾਂਡੇ ਵੀ ਮਾਂਜ ਕੇ ਆਉਂਦੀ ਹਾਂ, ਰੋਟੀ ਵੀ ਬਣਾ ਕੇ ਆਉਂਦੀ ਹਾਂ, ਬਹੁਤ ਲੋਕ ਵੀ ਆਉਂਦੇ ਆ। ਪਰ ਆਪਾਂ ਨੂੰ ਵੀਰੇ ਹੁਣ ਮੈਨੂੰ ਇਸ ਚੀਜ਼ ਨਾਲ ਨਹੀਂ ਮਤਲਬ ਹੈਗਾ ਕਿ ਕੋਈ ਕੁਝ ਵੀ ਕਵੇ, ਮੈਨੂੰ ਆਪਦੀ ਲਾਈਫ ਨਾਲ ਆਪ ਨੂੰ ਮਤਲਬ ਹੈ। ਮੈਨੂੰ ਕਿਸੇ ਨਾਲ ਪਹਿਲਾਂ ਨਹੀਂ ਹੁੰਦਾ, ਹਾਂ।
ਉਦੋਂ ਮਨ ਨਹੀਂ ਹੁੰਦਾ ਵੀ ਜਦੋਂ ਹੁੰਦਾ ਵੀ ਹਨਾ ਵੀ ਮੇਰੇ Instagram ਤੇ ਮੈਂ ਸਟਾਰ ਹਾਂ ਤੇ ਇੱਥੇ ਮੈਂ ਭਾਂਡੇ ਮਾਂਜੀ ਜਾਂਦੀ ਹਾਂ।
ਭਾਂਡੇ ਮਾਂਜਦੀ ਬਹੁਤ ਹੁੰਦਾ ਹੈ, ਮਤਲਬ ਬਹੁਤ ਹੁੰਦਾ ਹੈ।
ਹੈਂ?
ਮਤਲਬ ਫਿਰ ਮੈਂ ਸੋਚਦੀ ਹਾਂ ਵੀ ਮਿਹਨਤ ਆਪਣੀ ਹਨਾ, ਮਤਲਬ ਆਪਣੀ ਮਿਹਨਤ ਆ, ਮਿਹਨਤ ਨੂੰ ਫਲ ਮਿਲਦਾ ਹੈ। ਮਤਲਬ ਆਪਾਂ ਕੋਈ ਦੋ ਨੰਬਰ ਦਾ ਧੰਦਾ ਕਰ ਨਹੀਂ ਰਹੇ, ਕੋਈ ਗਲਤ ਨਹੀਂ ਕਰ ਰਹੀ, ਮੈਂ ਵਧੀਆ ਆਪਦੀ ਸਿੱਧੀ ਨੀਤ ਨਾਲ ਘਰੋਂ ਆਉਂਦੀ ਹਾਂ, ਘਰੋਂ ਮੈਂ ਆਪਦਾ ਕੰਮ ਕਰਦੀ, ਕੰਮ ਕਰਕੇ ਮੈਂ ਆਪਦਾ ਚੱਲ ਜਾਂਦੀ ਹਾਂ। ਮਤਲਬ ਮੈਨੂੰ ਇਸ ਚੀਜ਼ ਨਾਲ ਕੋਈ ਮਤਲਬ ਨਹੀਂ, ਕੋਈ ਕੁਝ ਕਵੇ ਦੁਨੀਆਂਦਾਰੀ ਮੈਨੂੰ ਕੋਈ ਮਤਲਬ ਨਹੀਂ। ਮੈਨੂੰ ਮੇਰੇ ਬੱਚਿਆਂ ਨੂੰ ਪੜ੍ਹਾਉਣ ਦਾ ਤੇ ਮਤਲਬ ਆਪਦੀ ਮਿਹਨਤ ਦਾ ਮਤਲਬ ਹੈ। ਮੈਨੂੰ ਕਿਸੇ ਨਾਲ ਕੋਈ ਵੀ ਮਤਲਬ ਨਹੀਂ ਇਹਨਾਂ ਚੀਜ਼ਾਂ ਨਾਲ ਵੀ ਕੋਈ ਮੈਨੂੰ ਕੋਈ ਗਲਤ ਕਵੇ। ਬਹੁਤ ਸਵਾਲ ਉੱਠਦੇ ਆ ਸਾਡੇ ਪਿੰਡ ਵਾਲਿਆਂ ਨੇ, ਕਹਿੰਦੇ ਵੀ ਮੇਰੇ ਘਰ ਵਾਲੇ ਨੇ ਕਿਹਾ ਵੀ ਮੈਨੂੰ ਕਿਸੇ ਨੇ ਕਿਹਾ ਸੀ ਵੀ ਕੇਸ ਕਰਦੇ ਰੀਲਾਂ ਪਾਉਂਦੀ ਹੈ। ਉਹਨੇ ਮੇਰੇ ਤੇ ਚੱਕ ਕੇ ਕੇਸ ਕਰਤਾ।
ਇਹ ਕੇਸ ਵੈਸੇ ਬਣਦਾ ਹੀ ਨਹੀਂ ਕੋਈ।
ਉਹੀ ਤਾਂ ਗੱਲ ਆ, ਥਾਣੇਦਾਰ ਨੂੰ ਜਦੋਂ ਮੈਂ ਸੁਣਾਈਆਂ ਚਾਰ, ਥਾਣੇਦਾਰ ਨੇ ਫੋਨ ਕੱਟਤਾ। ਮੈਂ ਥਾਣੇਦਾਰ ਨੂੰ ਸੁਣਾਇਆ, ਮੈਂ ਕਿਹਾ ਪਹਿਲੀ ਗੱਲ ਇਹਦਾ ਵਿਆਹ ਮੇਰੇ ਨਾਲ ਹੋਇਆ, ਇਹਦਾ ਹੱਕ ਆ ਮੇਰੇ ਕੋਲੇ ਆਉਣ ਦਾ, ਤੁਹਾਡੇ ਕੋਲੇ ਆਉਣ ਦਾ ਕੋਈ ਮਤਲਬ ਨਹੀਂ। ਜੇ ਮੈਂ ਨਹੀਂ ਗੱਲ ਸੁਣਦੀ ਫਿਰ ਤੁਹਾਡੇ ਕੋਲੇ ਆ ਕੇ ਕੁਝ ਵੀ ਕਹਿ ਸਕਦਾ ਹੈ। ਥਾਣੇਦਾਰ ਨੇ ਚੁੱਪ ਕਰਕੇ ਫੋਨ ਕੱਟਤਾ, ਉਹਨੂੰ ਲੱਗਿਆ ਕਿ ਸਹੀ ਹੈ ਕੁੜੀ, ਇਹੀ ਗਲਤ ਹੈਗਾ।
ਮੈਰਿਜ ਤੁਹਾਡੀ ਕਿਵੇਂ ਹੋਈ ਸੀ? ਕਿਵੇਂ ਦੀ ਮੈਰਿਡ ਲਾਈਫ ਕਿਵੇਂ ਦੀ ਹੈ?
ਮੈਰਿਡ ਲਾਈਫ ਤਾਂ ਬਹੁਤ ਬੇਕਾਰ ਹੈ, ਬਹੁਤ ਬੇਕਾਰ ਹੈ। ਮਤਲਬ ਆਪਦੇ ਨਾ ਮਤਲਬ ਕਦੇ ਕਦੇ ਤਾਂ ਬੈਡ ਫੀਲ ਹੁੰਦਾ ਹੈ, ਕਦੇ ਕਦੇ ਸੋਚਦੇ ਆ ਚਲੋ ਵੀ ਮਾਂ ਪਿਓ ਦਾ ਕੀਤਾ ਕਰਾਇਆ ਨਾ ਸਭ ਕੁਝ। ਮੇਰੇ ਘਰ ਦਾ ਇਹੋ ਜਿਹਾ ਇਨਸਾਨ ਹੈ, ਜੇ ਆਪਾਂ ਕੰਮ ਕਰਕੇ ਵੀ ਆਏ ਨਾ ਤਾਂ ਉਹਨੇ ਫਿਰ ਵੀ ਮੈਨੂੰ ਗਲਤ ਹੀ ਕਹਿਣਾ ਵੀ ਮੈਂ ਗਲਤ ਕਰਕੇ, ਨਾਲੇ ਵੈਸੇ ਮੈਂ ਗਲਤ ਨਹੀਂ ਕਰਦੀ ਗੀ, ਪਰ ਉਹਨੇ ਮੈਨੂੰ ਗਲਤ ਕਹਿਣਾ ਵੀ ਇਹ ਗਲਤ ਕਰਦੀ ਹੈ। ਬਸ ਮਤਲਬ ਐਵੇਂ ਚਲੋ ਠੀਕ।
ਨਹੀਂ, ਤੁਸੀਂ ਕਹਿੰਦੇ ਸੀ ਵੀ ਡਿਫਰੈਂਸ ਹੈ ਬਹੁਤ ਮੈਰਿਡ ਲਾਈਫ 'ਚ ਤੁਹਾਡਾ ਉਹਨਾਂ ਦਾ ਏਜ ਦਾ।
ਮਤਲਬ ਉਹ ਤਾਂ ਮੇਰੇ ਤੋਂ ਏਜ ਤੋਂ ਬਹੁਤ ਜ਼ਿਆਦਾ ਹੈਗੀ ਆ, ਮੇਰੀ ਏਜ ਤਾਂ ਮਤਲਬ ਹੋਊਗੀ, ਚਲ ਮਤਲਬ ਮੇਰੇ ਘਰ ਦੇ ਤਾਂ ਮੈਨੂੰ ਕਹਿੰਦੇ ਤੂੰ 50 ਸਾਲਾਂ ਦੀ ਹੋਊਗੀ, 35 ਸਾਲਾਂ ਦੀ ਹੋਊਗੀ, ਪਰ ਮੈਨੂੰ ਪਤਾ ਮੇਰੀ ਮਾਂ ਨੇ ਜੰਮਿਆ, ਮੇਰੀ ਮਾਂ ਨੂੰ ਪਤਾ ਵੀ ਮੇਰੀ ਧੀ ਕਿੰਨੇ ਸਾਲਾਂ ਦੀ ਹੈ। ਔਰ ਆਪਾਂ ਨੂੰ 10 ਸਾਲ ਤੋਂ ਬਾਅਦ ਆਪਣੇ ਬਚਪਨ ਬਾਰੇ ਪਤਾ ਲੱਗ ਜਾਂਦਾ ਵੀ ਆਪਾਂ 10 ਸਾਲਾਂ ਬਾਅਦ ਆਪਾਂ ਕਿੰਨੇ ਸਾਲਾਂ ਦੇ ਹੋ ਗਏ ਹਨਾ। ਪਰ ਮੈਨੂੰ ਪਤਾ ਮੇਰੀ ਏਜ ਕਿੰਨੀ ਹੈ, ਮਤਲਬ 18, ਮਤਲਬ 28 27 ਸਾਲ ਹੋ ਗਈ, ਤੋਂ ਵੱਧ ਏਜ ਹੈ ਨਹੀਂ ਗੀ ਮੇਰੀ। ਪਰ 28 27 ਸਾਲ ਦੀ ਏਜ 'ਚ ਮੈਂ ਬਹੁਤ ਦੁੱਖ ਵੀ ਦੇਖਿਆ, ਬਹੁਤ ਖੁਸ਼ੀਆਂ ਵੀ ਦੇਖੀਆਂ ਔਰ ਬਹੁਤ ਦੁੱਖ ਵੀ ਦੇਖੇ ਮੈਂ ਇੰਨੀ ਕੁ ਲਾਈਫ ਦੇ ਵਿੱਚ।
ਇੱਕ ਕੁੜੀ ਲਈ ਤੁਸੀਂ ਦੱਸ ਰਹੇ ਸੀ, ਆਫ ਕੈਮਰਾ ਦੱਸ ਰਹੇ ਸੀ ਵੀ 13 14 ਸਾਲ ਦੀ ਉਮਰ 'ਚ ਹੀ ਤੁਹਾਡੀ ਮੈਰਿਜ ਹੋ ਜਾਂਦੀ ਹੈ।
ਹਾਂਜੀ, ਮਤਲਬ ਮੇਰੀ ਮੈਰਿਜ ਹੋਈ ਹੈ ਜਦੋਂ ਮੇਰੇ ਕੋਲ 17ਵਾਂ 18ਵਾਂ ਸਾਲ ਸੀ ਨਾ, ਉਸ ਟਾਈਮ 17ਵੇਂ ਸਾਲ 18ਵੇਂ ਸਾਲ 'ਚ ਮੇਰੇ ਕੋਲ ਬੇਟਾ ਹੋ ਗਿਆ ਸੀ ਵੱਡੇ ਵਾਲਾ।
ਇੱਕ ਐਡੇ ਕੁ ਅੱਲ੍ਹੜ ਕੁੜੀ ਨੂੰ ਇੱਕ ਬਚਪਨ ਵਾਲੀ ਉਮਰ 'ਚ ਵਿਆਹ ਹੋ ਜਾਂਦਾ ਤੇ ਕੁੜੀ ਦੀ ਜ਼ਿੰਦਗੀ ਤੇ ਫਿਰ ਕੀ ਅਸਰ ਪੈਂਦਾ ਵੀ ਕੀ ਉਹਨੂੰ ਪਤਾ ਲੱਗਦਾ ਕੁਝ ਵੀ ਦੁਨੀਆ ਦਾ ਵੀ ਕਿ ਕੁਝ ਨਹੀਂ ਪਤਾ ਲੱਗਦਾ?
ਮਤਲਬ ਬਹੁਤ ਮਤਲਬ ਨਾ ਦੇਖ ਆਪਾਂ ਨਾ ਇੱਕ ਆਪਦੇ ਮਾਂ ਪਿਓ ਕਰਕੇ ਬੰਦਾ ਕੁਛ ਦੁੱਖ ਨਹੀਂ ਦੱਸਦਾ ਹਨਾ, ਪਰ ਦੁੱਖ ਬਹੁਤ ਹੈ ਇਸ ਟਾਈਮ ਵੀ ਲਾਈਫ 'ਚ ਹੈਗੇ ਆ।
ਪਰ ਮੈਂ ਹੁਣ ਆਪਾਂ ਕੀ ਕਰ ਸਕਦੇ ਹਾਂ? ਹੁਣ ਜਦੋਂ ਆਪਣੀ ਸਾਰੀ ਜ਼ਿੰਦਗੀ ਵਿਗੜੀ ਗਈ ਆ, ਆਪਾਂ ਮਤਲਬ ਜੀ ਸਕਦੇ ਹਾਂ ਹੱਸ ਕੇ ਨਾ। ਇਹਨੂੰ ਵਾਹਿਗੁਰੂ ਜੀ ਦਾ ਭਾਣਾ ਸਮਝ ਕੇ ਵਰਤਣਾ ਪੈਂਦਾ ਹੈ ਕਿ ਹਾਂ ਚਲੋ ਵੀ ਕੋਈ ਨਾ, ਜਿਹੜਾ ਕੁਝ ਆਪਣੇ ਨਾਲ ਹੋਇਆ ਵਧੀਆ ਹੈ।
ਮਤਲਬ ਤੁਸੀਂ ਪੋਜ਼ਿਟਿਵ ਲੈ ਕੇ ਚੱਲ ਰਹੇ ਹੋ ਦੁੱਖਾਂ ਨੂੰ ਹੈ?
ਬਹੁਤ ਜ਼ਿਆਦਾ। ਵੀ ਦੇਖ, ਇੱਕ ਕੁੜੀ ਥੱਕੀ ਅੱਕੀ ਆਊਗੀ ਕੰਮ ਤੋਂ ਔਰ ਉਹਦੇ ਘਰ ਦਾ ਉਹਨੂੰ ਆਈ ਨੂੰ ਪੁੱਠੇ ਸਿੱਧੇ ਸਵਾਲ ਕਰੂਗਾ, ਉਹਦੇ ਦਿਲ ਤੇ ਕੀ ਬੀਤੂਗੀ? ਬਹੁਤ ਗਲਤ, ਮਤਲਬ ਇੱਕ ਆਪਾਂ ਗਲਤ ਕਰਕੇ ਆਈਏ ਨਾ, ਮਤਲਬ ਆਪਾਂ ਨੂੰ ਕੁਛ ਮਹਿਸੂਸ ਨਹੀਂ ਹੁੰਦਾ ਕਿ ਚਲੋ ਠੀਕ ਹੈ ਯਾਰ, ਆਪਾਂ ਗਲਤ ਕਰਕੇ ਆਏ ਨਾ। ਪਰ ਮੈਂ ਤਾਂ ਗਲਤ ਵੀ ਨਹੀਂ ਕਰਕੇ ਆਉਂਦੀ, ਪਰ ਫਿਰ ਵੀ ਮੈਨੂੰ ਪੁੱਠੇ ਸਿੱਧੇ ਸਵਾਲਾਂ ਨੇ ਅੱਜ ਆਉਣ ਵਾਸਤੇ ਕਿਹਾ। ਮੈਂ ਕਿਹਾ interview ਵਾਲਿਆਂ ਨੇ ਆਉਣਾ ਵੀ ਚੱਲ ਆਪਾਂ ਚੱਲਦੇ ਹਾਂ। ਕਹਿੰਦਾ ਵੀ ਮੈਨੂੰ ਇਹਨਾਂ ਚੀਜ਼ਾਂ ਨਾਲ ਇੰਟਰਸਟ ਨਹੀਂ ਹੈਗਾ। ਮੈਂ ਕਿਹਾ ਠੀਕ ਹੈ, ਤੈਨੂੰ ਹੈ ਨਹੀਂ, ਪਰ ਮੈਨੂੰ ਤਾਂ ਇੰਟਰਸਟ ਹੈਗਾ ਨਾ, ਮੈਂ ਤਾਂ ਜਾਊਂਗੀ। ਮੈਂ ਕਿਹਾ ਮੈਨੂੰ ਬਹੁਤ ਖੁਸ਼ੀ ਹੁੰਦੀ ਜਦੋਂ ਮੈਨੂੰ ਭਰਾ ਕਮੈਂਟ ਕਰਦੇ ਨਾ ਕਿ ਬਹੁਤ ਵਧੀਆ ਤੁਹਾਡੀ ਸਾਦਗੀ ਔਰ ਤੁਸੀਂ ਬਹੁਤ ਵਧੀਆ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਇਸ ਚੀਜ਼ ਨੂੰ ਜਾਣ ਕੇ ਵੀ ਕੋਈ ਤਾਂ ਆਪਾਂ ਨੂੰ ਸਮਝਦਾ ਹੈ। ਬਸ ਇੰਨਾ ਕੁ ਹੈ।
ਇਹ ਤੇ ਚਲੋ ਤੁਹਾਡੀ ਤਾਂ ਬੜੀ ਚੰਗੀ ਗੱਲ ਹੈ, ਪੋਜ਼ਿਟਿਵ ਕਮੈਂਟ ਆਉਂਦੇ ਆ। ਇੱਕ ਅਸੀਂ ਸੰਤੋਸ਼ ਜਲਾਲਾਬਾਦ ਤੋਂ ਉਹਨਾਂ ਦੀ interview ਕੀਤੀ।
ਅੱਛਾ।
ਉਹਨੂੰ ਤਾਂ ਸਾਰਾ ਦਿਨ ਵਿਚਾਰੀ ਨੂੰ ਵੀ ਗਲਤ ਕਮੈਂਟ ਨਹੀਂ ਕਿਹਾ ਵੀ ਮੈਂ ਕਹੂੰਗਾ ਵੀ ਗੰਦੇ ਕਮੈਂਟ ਲੋਕ ਕਰੀ ਜਾਂਦੇ ਆ। ਇਹ ਫਿਰ ਉਹ ਤਾਂ ਸਾਰਾ ਦਿਨ ਲੜੀ ਜਾਂਦੀ ਰਹਿੰਦੀ ਆ, ਪਾ ਪਾ ਕੇ ਪੋਸਟਾਂ ਸਾਰਾ ਦਿਨ ਲੜੀ ਜਾਂਦੀ। ਤੁਸੀਂ ਇਸ ਚੀਜ਼ ਨੂੰ ਕਿਵੇਂ ਹੈਂਡਲ ਕਰਦੇ ਹੋ?
ਫਿਰ ਮੈਂ ਪਹਿਲੀ ਗੱਲ ਦੱਸਾਂ, ਮੈਂ ਅਨਪੜ੍ਹ ਹੈਗੀ ਆ, ਮੈਨੂੰ ਛੇਤੀ ਕਿਤੇ ਪੜ੍ਹਨਾ ਨਹੀਂ ਆਉਂਦਾ। ਮੈਂ ਤਾਂ ਕਿਸ ਤੋਂ ਮਤਲਬ ਆਪਦੇ ਜਿਹੜੇ ਕਮੈਂਟ ਹੁੰਦੇ ਆ, ਮੇਰੀ ਸਿਸਟਰ ਦੀ ਗੁੜੀਆ ਹੈਗੀ ਆ, ਮੈਂ ਉਹਦੇ ਤੋਂ ਕਮੈਂਟ ਪੜ੍ਹਾਉਣੀ ਹੁੰਦੀ ਆ ਵੀ ਗਗਨ ਮੈਨੂੰ ਦੱਸ ਵੀ ਮੈਨੂੰ ਕੋਈ ਗਲਤ ਕਮੈਂਟ ਆਇਆ ਤਾਂ ਆਪਾਂ ਇਹਨੂੰ ਡਿਲੀਟ ਕਰ ਦਿੰਦੇ ਆ, ਹਨਾ। ਮਤਲਬ ਆਪਾਂ ਦੁਨੀਆ ਨਾਲ ਲੜ ਨਹੀਂ ਸਕਦੇ, ਦੁਨੀਆ ਨਾਲ ਆਪਾਂ ਪੂਰੇ ਕਿਤੇ ਵੀ ਨਹੀਂ ਆ ਸਕਦੇ, ਕਿਉਂਕਿ ਦੁਨੀਆ ਇੱਕ ਐਸੀ ਚੀਜ਼ ਹੈਗੀ ਆ ਕਿ ਆਪਾਂ ਵਾਹਿਗੁਰੂ ਜੀ ਤੇ ਇੱਕ ਮੂਹਰੇ ਅਰਦਾਸ ਕਰੀਏ ਨਾ, ਉਹ ਆਪਣੀ ਮੰਨ ਲੈਂਦਾ, ਪਰ ਦੁਨੀਆ ਨਹੀਂ ਮੰਨਦੀ। ਦੁਨੀਆ ਨਹੀਂ ਮੰਨਦੀ, ਇਹਨਾਂ ਨੂੰ ਤਾਂ ਸਮਝਾਉਣਾ ਬਹੁਤ ਔਖਾ ਹੈ। ਆਪਾਂ ਇਹਨਾਂ ਚੀਜ਼ਾਂ ਤੋਂ ਨਹੀਂ ਕਰੀਦਾ ਗਾ। ਮੈਂ ਨਹੀਂ ਕਿਸੇ ਨਾਲ ਲੜਦੀ, ਮੈਨੂੰ ਤਾਂ ਕੋਈ ਕਮੈਂਟ ਆਉਂਦਾ ਡਿਲੀਟ ਕਰ ਦਿੰਦੀ, ਬਲੌਕ ਕਰ ਦਿੰਦੀ, ਪਰ ਮੈਂ ਕਿਸੇ ਨਾਲ ਲੜਦੀ ਨਹੀਂ, ਮੈਂ ਕਿਵੇਂ ਲੜਦੀ ਨਹੀਂ ਕਿਸੇ ਨਾਲ।
ਫਿਰ ਐ ਨਹੀਂ ਡਰ ਲੱਗਦਾ ਵੀ ਮੇਰੇ ਫਾਲੋਅਰ ਘਟ ਜਾਣਗੇ?
ਨਹੀਂ, ਫੋਲੋਅਰ ਆਪਾਂ ਨੂੰ ਜਿਹੜੇ ਆਪਾਂ ਨੂੰ ਪਸੰਦ ਕਰਦੇ ਨਾ, ਉਹ ਆਪਾਂ ਨੂੰ ਗਲਤ ਕਮੈਂਟ ਕਰਦੇ ਨਹੀਂਗੇ। ਪਰ ਜਿਹੜੇ ਗਲਤ ਕਮੈਂਟ ਕਰਦੇ ਆ, ਉਹਨਾਂ ਨੂੰ ਕੁਛ ਨਹੀਂ ਚੰਗਾ ਲੱਗਦਾ, ਜਾਂ ਉਹਨਾਂ ਦੇ ਘਰੇ ਧੀਆਂ ਭੈਣਾਂ ਹੁੰਦੀਆਂ, ਉਹ ਆਪਦੀਆਂ ਭੈਣਾਂ ਧੀਆਂ ਨੂੰ ਦੇਖਦੇ ਨਹੀਂਗੇ, ਆਪਾਂ ਨੂੰ ਤਾਂ ਗਲਤ ਕਮੈਂਟ ਕਰ ਜਾਂਦੇ ਆ। ਪਰ ਆਪਾਂ ਗਲਤ, ਮੇਰੀ ਇੱਕ Instagram ਤੇ ਕਿਸੇ ਨੇ ਆਈਡੀ ਹੈਕ ਕਰ ਲਈ ਸੀਗੀ। ਜਦੋਂ ਮੇਰੀ ਆਈਡੀ ਮਤਲਬ ਵਾਇਰਲ ਹੋਈ ਸੀ ਨਾ, ਉਸ ਤੋਂ ਬਾਅਦ ਕਿਸੇ ਨੇ ਕਰ ਲਈ ਸੀ ਆਈਡੀ ਹੈਕ, ਤੇ ਮੈਨੂੰ ਬਹੁਤ ਦੁੱਖ ਹੋਇਆ ਸੀਗਾ ਕਿ ਮਸਾਂ ਤਾਂ ਮਤਲਬ ਕੀ ਤਾਂ ਸ਼ਾਇਦ ਮੈਨੂੰ ਵੀ ਕੁਛ ਮਿਲ ਜਾਂਦਾ ਹਨਾ, ਪਰ ਕਿਸੇ ਨੇ ਆਈਡੀ ਹੈਕ ਕੀਤੀ, ਫਿਰ ਮੇਰੀ ਆਈਡੀ ਮਤਲਬ ਵਾਪਸ ਮਿਲ ਗਈ ਮੈਨੂੰ ਵਾਪਸ।
ਹੁਣ ਤੱਕ ਮਿਲਿਆ ਕੁਛ Instagram ਤੋਂ?
ਨਹੀਂ ਵੀਰੇ, ਹਜੇ ਤੱਕ ਕੁਛ ਨਹੀਂ ਮਿਲਿਆ ਜੀ।
ਇਹ ਕੀ ਕਾਰਨ ਹੈ ਵੀ ਜੇ ਕਈ ਵਾਰੀ ਅਸੀਂ ਦੇਖਦੇ ਹਾਂ ਉਹਨਾਂ ਦੇ ਬੜੇ ਘੱਟ ਫਾਲੋਅਰ ਹੁੰਦੇ ਆ, ਉਹਨਾਂ ਨੂੰ ਪੈਸੇ ਮਿਲੀ ਜਾਂਦੇ ਹੁੰਦੇ ਆ। ਬਹੁਤ ਸਾਰੀਆਂ ਕੁੜੀਆਂ ਨੂੰ ਅਸੀਂ ਦੇਖਦੇ ਹਾਂ ਜਿਹੜੀਆਂ ਨਾ ਸਾਦੀਆਂ ਪਿੰਡਾਂ 'ਚ, ਉਹਨਾਂ ਨੂੰ ਪੈਸਾ ਨਹੀਂ ਦਿੰਦੀਆਂ ਕੰਪਨੀਆਂ।
ਪਤਾ ਕੀ ਗੱਲ ਹੁੰਦਾ ਆਹ, ਪਰ ਉਹਨਾਂ ਨੂੰ ਨਹੀਂ ਦਿੰਦੇ ਹੁਣ, ਮਤਲਬ ਆਪਣੀ ਸਾਦਗੀ ਨਹੀਂ ਪਸੰਦ ਆਉਂਦੀ ਹੋਣੀ। ਮਤਲਬ ਜਿਹੜੇ ਅੱਜ ਕੱਲ੍ਹ ਨਾ ਲੋਕੀ ਆ ਵੀ ਜਿਹੜੇ ਲੰਡੇ ਲੁੱਚੇ ਲੋਕ ਆ, ਉਹਨਾਂ ਨੂੰ ਲੋਕ ਜ਼ਿਆਦਾ ਪਸੰਦ ਕਰਦੇ ਆ। ਮਤਲਬ ਸਾਦਗੀ ਵਾਲਿਆਂ ਨੂੰ ਬਹੁਤ ਘੱਟ ਲੋਕ ਪਸੰਦ ਕਰਦੇ ਆ। ਜਿਹੜੇ ਕੋਈ ਸਰਦਾਰ ਹੁੰਦੇ ਆ ਜਾਂ ਕੋਈ ਸਮਝਦਾਰ ਹੁੰਦੇ ਆ, ਜਿਨ੍ਹਾਂ ਦੇ ਘਰੇ ਧੀਆਂ ਭੈਣਾਂ ਨੇ, ਉਹ ਸਮਝਦੇ ਆ। ਜਿਨ੍ਹਾਂ ਦੇ ਘਰੇ ਨਹੀਂ ਹੁੰਦੇ, ਉਹ ਨਹੀਂ ਸਮਝਦੇ ਇਹਨਾਂ ਚੀਜ਼ਾਂ ਨੂੰ।
ਹੈ ਤਾਂ ਸਾਰਿਆਂ ਦੇ ਘਰੇ ਧੀਆਂ ਭੈਣਾਂ, ਪਰ ਲੋਕ ਸਮਝਦੇ ਨਹੀਂ।
ਸਮਝਦੇ ਨਹੀਂ ਨਾ, ਮਤਲਬ ਆਪਦੀ ਨੂੰ ਆਪਦੀ ਸਮਝਦੇ, ਦੂਜੀ ਨੂੰ ਦੂਜੀ ਨਹੀਂ ਸਮਝਦੇ, ਆਪਦੀ ਨਹੀਂ ਸਮਝਦੇ।
ਆਪਦੀ ਨੂੰ ਵੀ ਹਾਂ।
ਇਹ ਲੋਕਾਂ ਦੀ ਬਹੁਤ ਮੰਦਭਾਗੀ ਸੋਚ ਹੈ ਵੀ ਜੇ ਸਾਡੀ ਧੀ ਬਸ ਧੀ ਹੈ, ਬਾਕੀ ਕੁਛ ਨਹੀਂ।
ਬਸ ਕੁਛ ਨਹੀਂ। ਹਾਂ।
ਤੇ ਭੈਣ ਜੀ, ਜ਼ਿੰਦਗੀ ਦਾ ਤਜਰਬਾ ਕੀ ਲੱਗਦਾ ਵੀ ਹੁਣ ਤੱਕ ਜ਼ਿੰਦਗੀ ਨੂੰ ਇੱਕ ਕੁੜੀ ਦੇ ਨਾਤੇ ਕਿਵੇਂ ਦੇਖਦੇ ਹੋ, ਵੀ ਕੀ ਲੱਗਦਾ ਵੀ ਕੁੜੀ ਦੇ ਨਾਤੇ ਇੱਕ ਕੁੜੀ ਦੀ ਜ਼ਿੰਦਗੀ ਕੀ ਹੁੰਦੀ ਹੈ?
ਕੁੜੀ ਦੀ ਜ਼ਿੰਦਗੀ ਬਹੁਤ ਬੇਕਾਰ ਹੁੰਦੀ ਹੈ, ਮੁੰਡੇ ਦੀ ਜ਼ਿੰਦਗੀ ਬਹੁਤ ਵਧੀਆ ਹੁੰਦੀ ਹੈ। ਕੁੜੀ ਤਾਂ ਬਸ ਇੱਕ ਵਿਚਾਰੀ ਨਾ ਦੁੱਖਾਂ 'ਚ ਜੀਣ ਵਾਲੀ ਹੁੰਦੀ ਹੈ। ਸਹੁਰਿਆਂ ਤੇ ਹੁੰਦੀ ਆ, ਸੱਸ ਸਹੁਰੇ ਦੀਆਂ ਸੁਣਦੀ ਆ, ਘਰ ਵਾਲੇ ਦੀਆਂ ਸੁਣਦੀ। ਜਦੋਂ ਪੇਕਿਆਂ ਤੇ ਹੁੰਦੀ ਆ, ਪੇਕਿਆਂ ਦੀਆਂ ਸੁਣਦੀ ਆ ਨਾ। ਜਦੋਂ ਮਤਲਬ ਕੁੜੀ 15 ਸਾਲਾਂ ਦੀ ਹੋ ਜਾਂਦੀ, ਮਾਂ ਪਿਓ ਨੂੰ ਕਿੰਨਾ ਕੁਛ ਸੁਣਾਉਂਦਾ ਹਨਾ, ਆਹ ਨਹੀਂ ਪਾਉਣਾ ਤੂੰ, ਉਹ ਨਹੀਂ ਕਰਨਾ, ਉੱਧਰ ਨਹੀਂ ਜਾਣਾ, ਇੱਧਰ ਨਹੀਂ ਜਾਣਾ ਹਨਾ। ਦੁਨੀਆ ਮਾਂ ਪਿਓ ਨੂੰ ਇਸ ਚੀਜ਼ ਦਾ ਨਹੀਂ ਹੁੰਦਾ ਕਿ ਸਾਡੀ ਧੀ ਵਧੀਆ ਨਾ ਲੱਗੇ, ਮਾਂ ਪਿਓ ਨੂੰ ਐ ਹੁੰਦਾ ਕਿ ਦੁਨੀਆ ਕੀ ਕਹੂਗੀ। ਜਿਹੜੀ ਦੁਨੀਆ ਹੁੰਦੀ ਨਾ, ਇਹ ਮਾਂ ਪਿਓ ਨੂੰ ਕਹਿੰਦੀ ਆ, ਫਿਰ ਘਰਾਂ 'ਚ ਲੜਾਈਆਂ ਪਾਉਂਦੀ ਆ, ਬਹੁਤ ਕੁਛ ਹੁੰਦਾ ਆ। ਪਰ ਧੀ ਐਸੇ ਕਰਕੇ ਧੀ ਦਬੀ ਰਹਿੰਦੀ ਆ, ਧੀ ਦੀ ਜ਼ਿੰਦਗੀ ਦਬੀ ਰਹਿੰਦੀ ਆ। ਮੈਨੂੰ ਅੱਜ ਵੀ ਯਾਦ ਆ ਕਿ ਮੇਰਾ ਪਿਓ ਬਿਮਾਰ ਰਹਿੰਦਾ, ਉਹਨੂੰ ਸਾਹ ਦੀ ਮਰੀਜ਼ ਸੀ, ਹੁਣ ਤਾਂ ਮੇਰੇ ਪਾਪਾ ਹੈ ਨੀਗੇ। ਤੇ ਇੱਕ ਟਾਈਮ ਅਸੀਂ ਕਿਸੇ ਦੇ ਘਰੇ ਬਰਤਨ ਸਾਫ਼ ਕਰਨ ਗਏ, ਕਿਸੇ ਨਾਲ ਪੱਠੇ ਲੈਣ ਗਏ ਸੀਗੇ, ਤਾਂ ਕਿਸੇ ਨੇ ਕਿਹਾ ਵੀ ਸਾਡੇ ਭਾਂਡੇ ਮਾਂਜੋ, ਤੁਹਾਨੂੰ ਅਸੀਂ 40 ਰੁਪਏ ਦੇਵਾਂਗੇ। ਤਾਂ ਮੇਰਾ ਪਿਓ ਬਿਮਾਰ ਸੀ, ਮੈਂ 40 ਰੁਪਏ ਦੇ ਕੇ ਅਸੀਂ ਮੇਰੇ ਪਿਓ ਨੂੰ ਆ ਕੇ ਦਿੱਤੇ ਕਿ ਲੈ ਤੂੰ ਮਤਲਬ ਟੀਕਾ ਲਵਾ ਲਾ। ਮਤਲਬ ਉਸ ਟਾਈਮ ਬਹੁਤ ਦੁੱਖ ਹੁੰਦਾ, ਅੱਜ ਵੀ ਉਹ ਗੱਲ ਯਾਦ ਕਰਕੇ ਨਾ ਮਤਲਬ ਬਹੁਤ ਦੁੱਖ ਹੁੰਦਾ ਕਿ ਮੇਰੇ ਪਿਓ ਨੇ ਅੱਜ ਤੀਕਰ ਮੇਰੇ ਪਿਓ ਨੇ ਬਹੁਤ ਕੀਤਾ, ਚੱਪਲਾਂ ਤੀਕਰ ਵੀ ਮੇਰਾ ਪਿਓ ਦੇ ਕੇ ਜਾਂਦਾ ਰਿਹਾ ਮੇਰੇ ਸਹੁਰਿਆਂ ਦੇ ਆ ਕੇ।
ਪਿਓ ਨੂੰ ਤਾਂ ਹੁੰਦਾ ਹੀ ਹੈ ਨਾ ਵੀ ਮੇਰੀ ਧੀ ਨੂੰ ਕੋਈ ਕਸ਼ਟ ਨਾ ਹੋਵੇ, ਕੋਈ ਉਹ ਨਾ ਹੋਵੇ।
ਮਤਲਬ ਮੇਰੀ ਮਾਂ ਅੱਜ ਤੀਕਰ ਵੀ ਲੋਕਾਂ ਦੇ ਘਰਾਂ 'ਚ ਭਾਂਡੇ ਮਾਂਜਦੀ ਆ, ਇਹ ਗੱਲ ਨਹੀਂ ਕਰਦੀ, ਕਰਦੀ ਆ।
ਉਹੀ ਕੰਮ ਤੁਸੀਂ ਇੱਥੇ ਕਰ ਰਹੇ ਹੋ ਨਾ, ਸਹੁਰੇ ਆ ਕੇ ਵੀ ਕੋਈ।
ਮੈਂ ਸਹੁਰੇ ਜਾਂਦੀ, ਮੈਂ ਜਾਂਦੀ ਆ ਰੈਸਟੋਰੈਂਟ, ਬੱਚੇ ਨਵਾਉਣੀ ਆ, ਬੱਚਿਆਂ ਦਾ ਕੰਮ ਕਰਕੇ ਉਸ ਤੋਂ ਬਾਅਦ ਵੀ ਮੈਂ ਜਾਂਦੀ ਆ, ਵੀ ਮੈਂ ਕੰਮ ਵੀ ਕਰਦੀ ਆ, ਘਰ ਦਾ ਵੀ ਕਰਕੇ ਜਾਂਦੀ ਔਰ ਉੱਥੇ ਵੀ ਜਾਂਦੀ ਆ, ਜਾ ਕੇ ਆ ਕੇ ਫਿਰ ਘਰ ਦਾ ਕਰਨਾ। ਮਤਲਬ ਮੈਨੂੰ ਇਸ ਚੀਜ਼ ਤੋਂ ਕੁੜੀ ਦੀ ਜ਼ਿੰਦਗੀ ਜਮਾਂ ਨਹੀਂ ਪਸੰਦ। ਮੈਂ ਕਹਿੰਦੀ ਬਹੁਤ ਵਧੀਆ ਮੇਰੇ ਧੀ ਹੈ ਨਹੀਂ ਨਾ, ਮਤਲਬ ਦੁੱਖ ਵੀ ਹੈਗਾ ਆ ਵੀ ਮੇਰੇ ਧੀ ਹੈ ਨਹੀਂ, ਪਰ ਮੈਨੂੰ ਇਸ ਗੱਲ ਤੋਂ ਖੁਸ਼ੀ ਵੀ ਹੈਗੀ ਆ, ਔਰ ਮੈਂ ਦੁਖੀ ਹਾਂ, ਮੇਰੀ ਧੀ ਵੀ ਦੁਖੀ ਹੋਣੀ ਸੀ। ਮੈਨੂੰ ਬਹੁਤ ਦੁੱਖ ਵੀ ਆ ਔਰ ਖੁਸ਼ੀ ਵੀ ਆ ਕਿ ਮੈਂ ਵਧੀਆ ਮੇਰੇ ਧੀ ਹੈ ਨਹੀਂ ਗੀ। ਜੇ ਮੇਰੀ ਧੀ ਹੁੰਦੀ ਤਾਂ ਮੇਰੀ ਧੀ ਨੇ ਵੀ ਐਵੇਂ ਦੁੱਖ ਦੇਖਣੇ ਸੀ। ਮੁੰਡੇ ਆਪਦਾ ਵਿਆਹ ਕਰਾਉਣਗੇ, ਕਮਾਉਣਗੇ, ਜੇ ਵਧੀਆ ਨੌਕਰੀ ਲੱਗਣਗੇ ਤਾਂ ਵਧੀਆ ਮਿਲ ਜੂਗੀ, ਨਹੀਂ ਤਾਂ ਫਿਰ ਜਿਵੇਂ ਨਸ਼ੇ ਲੋਕੀ ਕਰਦੇ ਆ, ਜੇ ਉਹਨਾਂ 'ਚ ਪੈਣਗੇ ਤਾਂ ਉਹ ਫਿਰ ਉਹਨਾਂ ਦੀ ਕਿਸਮਤ ਆ ਨਾ।
ਇਹ ਸਾਡੇ ਲਈ ਬਹੁਤ ਵੱਡੀ ਸ਼ਰਮ ਦੀ ਗੱਲ ਹੈ ਵੀ ਇੱਕ ਕੁੜੀ ਕਹਿ ਰਹੀ ਹੈ ਵੀ ਸ਼ੁਕਰ ਹੈ ਵੀ ਮੇਰੇ ਕੋਲ ਧੀ ਨਹੀਂ ਹੈਗੀ, ਤੇ ਇਹਦਾ ਮਤਲਬ ਸਾਰਾ ਸਿਸਟਮ ਅਸੀਂ ਖਰਾਬ ਕੀਤਾ ਹੋਇਆ। ਅਸੀਂ ਕੁੜੀਆਂ ਦੀ ਜ਼ਿੰਦਗੀ ਨੂੰ ਇੰਨੀ ਕੁ ਨਰਕ ਬਣਾਤਾ ਕਿ ਕੁੜੀ ਕਹਿੰਦੀ ਵੀ ਮੇਰੇ ਤਾਂ ਕੀ ਕਿਸੇ ਦੇ ਵੀ ਕੁੜੀ ਨਾ ਹੋਵੇ।
ਮਤਲਬ ਬਹੁਤ ਵਧੀਆ, ਪਤਾ ਕੀ ਆ, ਅੱਜ ਮੈਂ ਦੇਖ ਕਿੰਨੇ ਦੁੱਖ ਦੇਖ ਰਹੀ ਹਾਂ। ਮੇਰੀ ਧੀ ਹੁੰਦੀ ਹਨਾ, ਜਿਵੇਂ ਦਾ ਮੇਰੀ ਕੰਡੀਸ਼ਨ ਹੈਗੀ ਆ, ਔਰ ਮੈਂ ਇਦੋਂ ਤਕੜੇ ਘਰ 'ਚ ਤਾਂ ਵਿਆਹ ਨਹੀਂ ਸਕਦੀ ਸੀਗੀ, ਮੈਂ ਤਾਂ ਆਪਦੀ ਕੰਡੀਸ਼ਨ ਵਾਲੇ ਤੇ ਕਰਨਾ ਸੀਗਾ। ਔਰ ਮੇਰੀ ਮਾਂ ਨੇ ਸਾਨੂੰ ਕੀਤਾ ਹਨਾ, ਮਤਲਬ ਮੇਰੀ ਮਾਂ ਨੇ ਐਸ ਕਰਕੇ ਕੀਤਾ ਸੀ ਕਿ ਆਪ ਤੋਂ ਨੀਵਾਂ ਰਿਸ਼ਤੇਦਾਰ ਲੱਭੀਏ, ਉੱਚਾ ਨਾ ਲੱਭੀਏ ਹਨਾ।
ਕੀ ਕੀਤਾ ਔਰ ਉਹੀ ਕੰਮ ਮੈਂ ਕਰ ਰਹੀ ਹਾਂ ਨਾ। ਮੇਰੇ ਤੋਂ ਦੋ ਛੋਟੀਆਂ ਮੇਰੀਆਂ ਦਰਾਣੀਆਂ, ਵਧੀਆ ਕੋਠੀ ਪਾਈ ਹੋਈ ਆ। ਅਗਰ ਮੇਰੇ ਘਰੇ ਦੇਖੇ ਤਾਂ ਇੱਕ ਕਮਰਾ ਵੀ ਨਹੀਂ, ਕੰਧ ਵੀ ਮਤਲਬ 8 ਸਾਲਾਂ ਤੋਂ ਹੁਣ ਨਿਕਲੀ ਆ ਔਰ ਜਮਾ ਖੁੱਲਾ ਸੀਗਾ। ਤੇ ਸਵੇਰ ਨੂੰ ਲੋਕ ਆ ਕੇ ਸਾਡੀ ਗਲੀ 'ਚ ਖੜਦੇ ਸੀ ਔਰ ਭਾਂਡੇ ਚੱਕਣੇ ਔਖੇ ਹੋ ਜਾਂਦੇ ਸੀਗੇ, ਵੀ ਸਵੇਰ ਵਾਲੇ ਚਾਹ ਵਾਲੇ ਭਾਂਡੇ ਚੱਕਣੇ ਔਖੇ ਹੁੰਦੇ ਸੀ, ਕਿਉਂਕਿ ਲੋਕਾਂ ਦੀ ਆਦਤ ਉਹਨਾਂ ਨੇ ਤਾਂ ਖੜਨਾ ਹੀ ਆ। ਪਰ ਮੈਨੂੰ ਚੱਕਣੇ ਭਾਂਡੇ ਔਖੇ ਹੋ ਜਾਂਦੇ ਸੀ ਕਿ ਭੈੜਾ ਲੱਗਦਾ ਕਿ ਲੋਕੀ ਦੇਖੀ ਜਾਂਦੇ ਆ ਹਨਾ। ਅਗਲਾ ਤਾਂ ਆਪਦੇ ਕੰਮ ਮਤਲਬ ਖੜਦਾ, ਪਰ ਆਪਾਂ ਨੂੰ ਬਹੁਤ ਗੰਦਾ ਲੱਗਦਾ ਸੀਗਾ। ਮੇਰੀ 8 ਸਾਲਾਂ ਤੋਂ ਕੰਧ ਹੁਣ ਨਿਕਲੀ ਆ।
ਮਤਲਬ ਬਹੁਤ ਜ਼ਿਆਦਾ ਮੁਸ਼ਕਲ ਹਾਲਾਤਾਂ 'ਚ ਸ਼ੁਰੂ ਤੋਂ ਹੁਣ ਤੱਕ ਜ਼ਿੰਦਗੀ ਹੈ।
ਬਹੁਤ ਜ਼ਿਆਦਾ ਮਤਲਬ ਜ਼ਿੰਦਗੀ ਮਤਲਬ ਜਿਉਂ ਮਤਲਬ ਸੁਰਤ ਸੰਭਲੀ ਨਾ, ਪਰ ਮੈਨੂੰ ਨਹੀਂ ਪਤਾ ਵੀ ਅਸੀਂ ਚੱਜ ਦਾ ਕਦੇ ਪਾਇਆ ਜਾਂ ਚੱਜ ਦਾ ਖਾਧਾ ਜਾਂ ਚੱਜ ਦਾ ਹੰਢਾਇਆ, ਮੈਨੂੰ ਯਾਦ ਨਹੀਂ ਵੀਰੇ ਇਹਨਾਂ ਚੀਜ਼ਾਂ ਦਾ। ਮਤਲਬ ਲਾਈਫ ਹੈ ਨਾ ਜਿਹੜੀ ਸਾਰੀ ਵਿਗੜੀ ਹੋਈ ਆ। ਪਰ ਇੱਕ ਸਿਰਫ ਮਾਂ ਪਿਓ ਦੀ ਹੈ ਨਾ ਇੱਕ ਥੋੜੀ ਜਿਹੀ ਗਲਤੀ ਹੁੰਦੀ ਆ। ਆਈ ਮੇਰਾ ਡੈਡੀ ਐਵੇਂ ਸੋਚ ਕੇ ਕਰਦਾ ਵੀ ਚਲੋ ਕੋਈ ਗੱਲ ਨਹੀਂ, ਧੀ ਆ ਹਨਾ, ਮਤਲਬ ਵਧੀਆ ਘਰੇ ਦਿੰਦਾ, ਸ਼ਾਇਦ ਮੈਨੂੰ ਆਹ ਦੁੱਖ ਨਾ ਦੇਖਣੇ ਪੈਂਦੇ।
ਇਹ ਮਾਪਿਆਂ ਨੂੰ ਵੀ ਥੋੜਾ ਜਿਹਾ ਸੋਚਣਾ ਚਾਹੀਦਾ। ਮਾਪੇ ਵੀ ਕਦੇ ਆਪਣੀ ਥੋੜੀ ਜਿਹੀ ਨਾ ਆਰਥਿਕ ਕਮਜ਼ੋਰੀ ਦਾ ਕਰਕੇ ਜਾਂ ਛੋਟੀ ਕੁੜੀ ਨੂੰ ਵਿਆਹ ਦਿੰਦੇ ਆ।
ਮਤਲਬ ਬਹੁਤ ਛੋਟੀ ਏਜ 'ਚ ਵਿਆਹ ਕਰ
ਚਲੋ ਘੱਟੋ ਘੱਟ ਉਹਨੂੰ ਓਨਾ ਤਾਂ ਮੈਚੁਰ ਤਾਂ ਹੋਣ ਦੇ ਵੀ ਉਹ ਜ਼ਿੰਦਗੀ ਨਾਲ ਲੜਨਾ ਤਾਂ ਸਿੱਖ ਸਕੇ।
ਹੁਣ ਤਾਂ ਹਾਂ ਲੜਨਾ ਤਾਂ ਸਿੱਖ। ਜਿਸ ਦਿਨ ਸਾਨੂੰ ਅੱਡ ਕੀਤਾ ਨਾ, ਉਸ ਦਿਨ ਮੇਰੇ ਘਰੇ ਨਾ ਨੂਨ ਮਿਰਚ ਦਾ ਡੱਬਾ ਵੀ ਹੈ ਨਹੀਂ ਸੀਗਾ। ਮਤਲਬ ਮੈਂ ਖੁਦ ਆਪਦਾ ਮੁੰਡਾ ਨਾ ਟੈਂਕੀ ਵਾਲੀ, ਮਤਲਬ ਖੇਤਾਂ 'ਚ ਰਹਿੰਦੇ ਸੀ ਅਸੀਂ, ਮਤਲਬ ਨਿੱਕਾ ਜਿਹਾ ਬੱਚਾ, ਮੈਨੂੰ ਪਾਣੀ ਵਾਲੀ ਪਤੀਲੀ ਨਾਲ ਹੀ, ਚਾਹ ਵਾਲੀ ਨਾਲ, ਉਸੇ ਨਾਲ ਅਸੀਂ ਪਾਣੀ ਤੱਤਾ ਕਰਨਾ, ਉਸੇ ਸਬਜ਼ੀ ਬਣਾਉਣੀ, ਉਸੇ 'ਚ ਸਾਰਾ ਕੁਛ ਕਰਨਾ, ਉਸੇ 'ਚ ਬੱਚੇ ਨੂੰ ਪਾਣੀ ਪਾ ਕੇ ਨਵਾਉਣਾ। ਇਹੋ ਜਿਹੇ ਦਿਨ ਵੀ, ਹਾਂ ਇੱਕ ਪਤੀਲੀ।
ਇੱਕ ਪਤੀਲੀ ਸੀ ਮਤਲਬ।
ਮਤਲਬ ਬਹੁਤ ਦੁੱਖ ਦੇਖਿਆ ਜ਼ਿੰਦਗੀ 'ਚ ਲੱਗਦੇ, ਹੌਲੀ ਹੌਲੀ ਕਰਦੇ ਕਰਦੇ ਰੱਬ ਦੀ ਕਿਰਪਾ ਨੇ ਮੇਰੀ ਮੰਮੀ ਡੈਡੀ ਨੇ ਮੈਨੂੰ ਕੁਛ ਨਹੀਂ ਦਿੱਤਾ ਸੀ, ਕਿਉਂਕਿ ਲਿੱਤਾ ਹੀ ਨਹੀਂ ਗਾ। ਮੇਰਾ ਮਾਂ ਪਿਓ ਆਪ ਗਰੀਬ ਸੀਗਾ, ਮੈਂ ਕੁਛ ਨਹੀਂ ਦਿੱਤਾ, ਸੱਸ ਸਹੁਰੇ ਨੇ ਵੀ ਕੁਛ ਨਹੀਂ ਦਿੱਤਾ ਗਾ। ਮਤਲਬ ਐਵੇਂ ਕਵਾਂ ਵੀ ਮੈਨੂੰ ਮੇਰੀ ਸੱਸ ਨੇ ਉਹ ਦਿੱਤਾ, ਉਹ ਦਿੱਤਾ, ਕਿਸੇ ਨੇ ਕੁਛ ਨਹੀਂ ਦਿੱਤਾ। ਇੱਕ ਚਮਚੇ ਦੀ ਆਵਾਜ਼ ਹੱਥ ਨਾ ਪੇਕਿਆਂ ਦੀ ਨਾ ਸਹੁਰਿਆਂ ਦੀ, ਕਿਸੇ ਦਾ ਕੁਛ ਨਹੀਂ, ਆਪਦੀ ਦਮ ਤੇ ਜਿਹੜਾ ਕੁਛ ਵੀ ਦਿੱਤਾ ਹੈ।
ਉਹ ਹੁਣ ਜੋ ਵੀ ਕੁਛ ਕਰ ਰਹੇ ਹੋ ਘਰ।
ਮਤਲਬ ਜਿਹੜਾ ਕੁਛ ਵੀ ਆਪਦੀ ਲਾਈਫ 'ਚ ਕਿਸੇ ਨਾਲ ਕੋਈ ਇੰਟਰਸਟ ਨਹੀਂ ਵੀ ਕੋਈ ਆਪਾਂ ਨੂੰ 10 ਰੁਪਏ ਦਊਗਾ ਜਾਂ 10 ਲਊਗਾ, ਕੋਈ ਚੱਕਰ ਨਹੀਂ। ਮਤਲਬ ਆਪਦਾ ਕਮਾਓ, ਆਪਦਾ ਖਾਓ। ਮੈਨੂੰ ਆਹੀ ਆ ਬਸ, ਮੈਂ ਤਾਂ ਕਿਸੇ ਦੀ ਮਤਲਬ ਗੁਲਾਮ ਨਹੀਂ। ਮਤਲਬ ਆਪਦੀ ਮਿਹਨਤ ਕਰਦੇ ਆ, ਆਪਦਾ ਵਧੀਆ ਚੰਗਾ ਟਾਈਮ ਪਾਸ ਹੋ ਜਾਂਦਾ। ਜਿਵੇਂ ਹੁਣ ਮੈਂ ਜਾਂਦੀ ਹਾਂ ਨਾ ਰੈਸਟੋਰੈਂਟ 'ਚ, ਮੈਨੂੰ 5000 ਰੁਪਏ ਹੀ ਮਿਲਦਾ ਹੈ।
ਅੱਛਾ,
5000 ਮਿਲਦਾ ਆ, ਔਰ ਕੋਈ ਵੀ ਕੁੜੀ ਅੱਜ ਦੇ ਟਾਈਮ 'ਚ ਡਬਲ ਕੰਮ ਨਹੀਂ ਕਰ ਸਕਦੀ।
ਕਿੰਨੇ ਘੰਟੇ ਕੰਮ ਕਰਦੇ ਹੋ?
ਮੇਰਾ ਘੰਟੇ ਮਤਲਬ ਮੈਂ ਇੱਥੋਂ 9 ਵਾਲੀ ਟ੍ਰੇਨ 'ਤੇ ਜਾ ਕੇ 2:30 ਵਾਲੀ ਟ੍ਰੇਨ ਫ੍ਰੀ ਹੋ ਜਾਂਦੀ ਹਾਂ। ਮੈਂ ਨਰੇਗਾ ਤੋਂ ਜਾ ਕੇ ਵੀ ਉੱਥੇ ਜਾਂਦੀ ਰਹੀ ਹਾਂ ਕਿ ਆਪਦੇ ਬੱਚਿਆਂ ਲਈ ਸਭ ਕੁਛ। ਬੰਦਾ ਲੋਕਾਂ ਦੇ ਲਈ ਤਾਂ ਐਵੇਂ ਆ ਕਿ ਜਾਂਦੀ ਹੈ ਨਾ, ਪਤਾ ਨਹੀਂ ਕੀ ਕਰਨ ਜਾਂਦੀ ਹੋਊਗੀ ਔਰ ਕੀ ਕਰਦੀ ਹੋਊਗੀ ਨਾ।
5000 ਚ ਕੀ ਤੁਸੀਂ 15,000 ਚ ਹੀ ਭਾਂਡੇ ਮਾਂਜਦੇ ਹੋ ਕਿਸੇ ਦੇ, ਕਹਿ ਦਾਂਗੇ ਆਪਾਂ ਵੀ ਠੀਕ ਹੈ, ਹਨਾ?
ਹਾਂ, ਤੇ ਮਤਲਬ ਵੀ ਲੋਕੀ ਬਹੁਤ ਕੁਝ ਸੋਚਦੇ ਹੋਣੇ ਆ ਵੀ ਪਤਾ ਨਹੀਂ ਕੀ ਲੈਣ ਜਾਂਦੀ ਆ, ਵੀ ਦੁਪਹਿਰੇ ਦੁਪਹਿਰੇ ਜਾਂਦੀ ਆ। ਪਰ ਮੈਨੂੰ ਪਤਾ ਮੈਂ ਆਪਦੇ ਬੱਚਿਆਂ ਲਈ ਕੰਮ ਕਰਨ ਜਾਂਦੀ ਹਾਂ ਨਾ, ਮੈਨੂੰ ਤਾਂ ਪਤਾ ਨਾ। ਮੈਂ ਨਰੇਗਾ ਤੋਂ ਸਵੇਰੇ 6 ਵਜੇ ਨਰੇਗਾ ਤੋਂ ਜਾ ਕੇ ਘਰ ਦਾ ਕੰਮ ਕਰਕੇ ਫਿਰ ਮੈਂ 12 ਵਾਲੀ ਬੱਸ ਤੇ ਉੱਥੇ ਆਪਦੇ ਰੈਸਟੋਰੈਂਟ ਪਹੁੰਚਣਾ ਹੁੰਦਾ। ਉੱਥੋਂ ਕੰਮ ਕਰਕੇ ਫਿਰ ਮੇਰਾ ਐਂ ਸੋਚਦੀ ਵੀ ਚੱਲ ਕੋਈ 2-4 ਹਜ਼ਾਰ ਇੱਧਰੋਂ ਆ ਜਾਊਗਾ, ਵੀ 2-4 ਹਜ਼ਾਰ 'ਚ 5000 ਉੱਧਰੋਂ ਆ ਜਾਊਗਾ, ਚੱਲ ਕੋਈ ਮੇਰੇ ਘਰ ਦਾ ਸੌਖਾ ਲੰਘ ਜਾਊਗਾ। ਬਸ ਮੈਂ ਆਪਦੀ ਮਿਹਨਤ ਕਰਦੀ, ਮੈਂ ਕਿਸੇ ਦੇ ਹੱਥਾਂ ਵੱਲ ਨਹੀਂ ਦੇਖਦੀ ਗੀ।
ਮੁਸ਼ਕਲਾਂ ਨਾਲ ਬਹੁਤ ਫਿਰ ਪੂਰੀ ਤਕੜੀ ਫਾਈਟ ਕਰ ਰਹੇ ਹੋ, ਹੈਂ?
ਮਤਲਬ ਬਹੁਤ ਜ਼ਿਆਦਾ, ਮਤਲਬ ਕੋਈ ਵੀ ਲੇਡੀਜ਼ ਨਾ ਮਤਲਬ ਮਤਲਬ ਸਾਡੇ ਮਤਲਬ ਜਗ੍ਹਾ ਤੋਂ ਪੈਂਦਾ, ਮਤਲਬ 15 ਕਿਲੋਮੀਟਰ ਅੱਗੇ ਹੀ ਹੋ ਸਕਦਾ। ਮਤਲਬ ਇੰਨੀ ਵਾਟੋਂ ਤੁਰ ਕੇ ਔਰ 2:30 ਵਾਲੀ ਟ੍ਰੇਨ ਵਾਪਸ ਚੜ੍ਹ ਕੇ ਫਿਰ ਵਾਪਸ ਉਸੇ ਏਰੀਏ 'ਚ ਤੁਰ ਕੇ ਆਈ ਹਾਂ ਮੈਂ ਕੱਲ।
ਮਤਲਬ 15 ਕਿਲੋਮੀਟਰ ਪੈਦਲ ਆਉਂਦੇ ਹੋ, 15 ਜਾਂਦੇ ਹੋ, 30 ਕਿਲੋਮੀਟਰ ਤੁਰਦੇ ਹੋ।
ਜਾ ਕੇ ਹਾਂ ਤੁਰ ਲਈ ਕੱਲ ਮੈਂ, ਇੰਨਾ ਤੁਰ ਲਈ, ਜ਼ਿਆਦਾ ਹੀ ਤੁਰੀ ਹੋਊਂਗੀ, 15 ਕਿਲੋ 30 ਕਿਲੋਮੀਟਰ ਤੋਂ ਜ਼ਿਆਦਾ ਤੁਰੀ ਹਾਂ ਮੈਂ ਕੱਲ। ਪਰ ਮੈਨੂੰ ਉਸ ਟਾਈਮ ਸਟੇਸ਼ਨ ਤੇ ਬਹਿ ਕੇ ਰੋਣ ਵੀ ਆਇਆ। ਮੇਰੀ ਮੰਮੀ ਨੂੰ ਲੜੀ ਵੀ ਮੈਂ ਫੋਨ ਕਰਕੇ, ਮੰਮੀ ਤੁਸੀਂ ਮੈਨੂੰ ਇਹੋ ਜਿਹੇ ਨਾਲ ਵਿਆਹ ਤਾ, ਵੀ ਚਲੋ ਠੀਕ ਆ ਹਨਾ, ਮੇਰੀ ਮਜਬੂਰੀ ਆ, ਮੈਨੂੰ ਕੰਮ ਕਰਨਾ ਪੈਂਦਾ ਹੈ। ਮੰਮੀ ਕਹਿੰਦੀ ਹੁਣ ਅਸੀਂ ਕੀ ਕਰੀਏ। ਮੈਂ ਹਾਂ, ਪਰ ਮੈਨੂੰ ਐ ਸੀ ਥੱਕ ਜਾਂਦਾ ਬੰਦਾ, ਮੈਂ ਆਪ ਥੱਕ ਗਈ ਇੰਨਾ ਕੰਮ।
ਕੰਮ ਕਰਨ 'ਚ ਤਾਂ ਚਲੋ ਕੋਈ ਸੰਗ ਸ਼ਰਮ ਨਹੀਂ ਹੈਗੀ, ਮਿਹਨਤ ਦਾ। ਹਾਂ ਹਾਂ ਹਾਂ, ਕਿੱਥੇ 30 ਕਿਲੋਮੀਟਰ ਤੁਰਨਾ ਕਿਹੜਾ ਸੌਖਾ ਹੈ ਹਨਾ।
ਹਾਂ, ਤੇ ਮਤਲਬ ਮੈਂ ਥੱਕ ਗਈ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਵੀ, ਮਤਲਬ ਬਹੁਤ ਔਖੀ ਗਈ ਉੱਥੇ।
ਹੂੰ ਹੂੰ ਹੂੰ
ਪਰ ਮੈਂ ਸੋਚਿਆ ਵੀ ਚਲੋ ਹਨਾ ਮੇਰੇ ਬੱਚੇ, ਮੈਂ ਐਵੇਂ ਸੋਚਿਆ ਵੀ ਮੇਰੀ ਦਿਹਾੜੀ ਕੱਟੀ ਜਾਊਗੀ, ਵੀ ਮੈਂ ਇੱਕ ਦਿਨ ਨਾ ਕੰਮ ਤੇ ਗਈ ਤਾਂ ਮੇਰੀ ਦਿਹਾੜੀ ਕੱਟੀ ਜਾਊਗੀ।
ਹੂੰ
ਅੱਜ ਵੀ ਮੈਂ ਹੁਣ ਇੱਥੋਂ ਜਾ ਕੇ ਰੈਸਟੋਰੈਂਟ ਜਾਊਂਗੀ, ਕੰਮ ਕਰਕੇ ਫਿਰ ਘਰੇ ਆਊਂਗੀ ਆਪਦੇ ਬੱਚਿਆਂ ਕੋਲ। ਨਹੀਂ ਤਾਂ ਕੌਣ ਅੱਜ ਕੱਲ੍ਹ ਮਤਲਬ 12-1 ਵਜੇ ਤੇ ਬੱਚੇ, ਗਰਮੀ 'ਚ ਕਿੰਨੀ ਗਰਮੀ ਹੈ ਨਾ।
ਹੂੰ
ਪਰ ਮੈਂ ਆਪਦੇ ਬੱਚਿਆਂ ਲਈ ਕੰਮ ਵੀ ਕਰਦੀ ਹਾਂ ਔਰ ਬੱਚਿਆਂ ਨੂੰ ਵੀ ਆ ਕੇ ਚਾਹ ਪਾਣੀ ਬਣਾ ਕੇ ਦਿੰਦੀ ਹਾਂ।
ਹੂੰ।
ਬਹੁਤ ਔਖਾ ਹੋ ਜਾਂਦਾ ਵੀਰੇ।
ਕੰਮ ਤੋਂ ਮੈਂ ਨਾ ਅਕਸਰ ਹੀ ਕੁੜੀਆਂ ਨੂੰ ਪੁੱਛਦਾ ਹੁੰਦਾ ਸਵਾਲ ਵੀ ਕੰਮ ਤੋਂ ਜਦੋਂ ਮੈਂ ਹੁਣ ਕੰਮ ਤੋਂ ਜਾਊਂਗਾ, ਮੇਰੀ ਵਾਈਫ ਮੇਰੇ ਲਈ ਚਾਹ ਪਾਣੀ ਸਾਰਾ ਕੁਝ ਕਰਕੇ ਰੱਖੂਗੀ ਹੈ ਨਾ, ਪਾਣੀ ਵੀ ਪਿਆਊਗੀ ਮੈਨੂੰ, ਸਭ ਕੁਝ ਕਰਕੇ ਰੱਖੂਗੀ। ਕੁੜੀ ਕੰਮ ਤੋਂ ਜਾ ਕੇ ਫੇਰ ਕੰਮ ਤੇ ਹੀ ਜਾਣਾ ਕੁੜੀ ਨੇ, ਤਾਂ ਘਰੇ ਵੀ ਕੰਮ ਹੀ ਕਰਨਾ, ਇਹ ਕਿੰਨਾ ਨਾ ਕਿੰਨਾ ਮੁਸ਼ਕਲ ਹੈ ਨਾ।
ਹਾਂਜੀ, ਬਹੁਤ ਜ਼ਿਆਦਾ। ਮੈਂ ਹੁਣ ਦੇਖ ਸਵੇਰੇ ਮਤਲਬ ਸਾਡੇ ਰਾਤੀ ਦੀ ਗੱਲ ਦੱਸਦੀ ਹਾਂ, ਰਾਤੀ ਮੈਂ ਕੰਮ ਤੋਂ ਆਈ, ਇੰਨੀ ਵਾਰ ਤੁਰ ਕੇ ਆਈ ਔਰ ਘਰ ਵਾਲੇ ਦਾ ਕੀ ਮੈਸੇਜ ਆਇਆ ਕਿ ਸਬਜ਼ੀ ਕੱਟੀ ਪਈ, ਤੜਕਾ ਲਾ ਲੈ।
ਹੂੰ ਹੂੰ
ਮੈਂ ਕਿਹਾ ਵੀ ਮੈਂ ਇੰਨੀ ਵਾਰ ਤੁਰ ਕੇ ਆਈ, ਤੂੰ ਐਂ ਤਾਂ ਸੋਚ ਵੀ ਸ਼ੁਕਰ ਕਰ ਵੀ ਮੈਂ ਘਰੇ ਪਹੁੰਚ ਕੇ ਰੋਟੀ ਪਾਣੀ ਬਣਾ ਲੂੰਗੀ।
ਹੂੰ ਹੂੰ
ਮੈਂ ਕਿਹਾ ਵੀ ਕੋਈ ਨਾ, ਲਾ ਲੈਣੀ ਤੜਕਾ।
ਹੂੰ
ਸਬਜ਼ੀ ਨੂੰ ਤੜਕਾ ਲਾਇਆ, ਰੋਟੀ ਬਣਾਈ, ਬੱਚੇ ਨਵਾਏ ਔਰ ਬੱਚਿਆਂ ਦੇ ਕੱਪੜਾ ਲੀੜਾ ਧੋਣਾ, ਬਹੁਤ ਖਰਚਾ ਹੋ ਜਾਂਦਾ ਵੀਰੇ, ਬਹੁਤ ਕੰਮ ਹੋ ਜਾਂਦਾ।
ਹੂੰ
ਮੈਂ ਤਾਂ ਥੱਕ ਜਾਂਦੀ ਆਪ ਕੰਮ ਕਰ ਕਰਕੇ, ਪਰ ਕਰਨਾ ਪੈਂਦਾ ਹੈ।
ਹੂੰ
ਮੈਂ ਸੋਚਦੀ ਕਿ ਆਪਣੀ ਜਿਹੜੀ ਜ਼ਿੰਦਗੀ ਹੈ ਨਾ, ਇਹ ਇੱਥੇ ਹੀ ਆ, ਮਰਿਆ ਬਾਅਦ ਕਿਹਨੇ ਪੁੱਛਣਾ? ਆਪਣੀ ਤਾਂ ਹੱਡੀਆਂ ਵੀ ਨਹੀਂ ਵਿਕਦੀਆਂ ਗੀਆਂ ਜਿਹੜੀਆਂ ਲੈ ਲੈਣਗੇ, ਕੁੱਤਿਆਂ ਨੇ ਵੀ ਨਹੀਂ ਖਾਣੀਆਂ ਗੀਆਂ, ਸਾੜਨੀਆਂ ਹੀ ਆ।
ਹੂੰ ਹੂੰ
ਕੰਮ ਕਰੋ ਹਨਾ, ਕੰਮ ਦਾ ਕੋਈ ਮਿਹਣਾ, ਮੈਨੂੰ ਕੋਈ ਸ਼ਰਮ ਨਹੀਂ।
ਹੂੰ
ਮੈਂ ਰੈਸਟੋਰੈਂਟ 'ਚ ਭਾਂਡੇ ਮਾਂਜਦੀ ਨਾ, ਮੈਨੂੰ ਇਸ ਚੀਜ਼ ਨਾਲ ਕੋਈ ਸ਼ਰਮ ਨਹੀਂ ਵੀ ਮੈਂ ਰੈਸਟੋਰੈਂਟ 'ਚ ਭਾਂਡੇ ਮਾਂਜਦੀ ਹਾਂ।
ਹੂੰ ਹੂੰ ਹੂੰ
ਮੈਨੂੰ ਬਹੁਤ ਆਪਦੇ ਆਪ 'ਤੇ ਮਾਣ ਹੁੰਦਾ ਕਿ ਇੱਕ ਮੈਂ ਕੁੜੀ ਹੋ ਕੇ ਇੰਨੇ ਮੁੰਡਿਆਂ 'ਚ ਕੰਮ ਕਰ ਲੈਂਦੀ ਹਾਂ।
ਹੂੰ।
ਮਤਲਬ ਅੱਜ ਕੱਲ੍ਹ ਦੇਖਦੇ ਕਿੰਨੇ ਸਵਾਲ ਉੱਠਦੇ ਹਨਾ। ਮੈਂ ਕੰਮ ਕਰਨ ਜਾਂਦੀ ਹਾਂ ਔਰ ਮੈਨੂੰ ਬਹੁਤ ਆਪਦੇ ਆਪ 'ਤੇ ਮਾਣ ਹੈ ਕਿ ਮੈਂ ਇੰਨੇ ਮੁੰਡਿਆਂ 'ਚ ਕੰਮ ਕਰਦੀ ਹਾਂ।
ਹੁਣ Instagram ਤੇ ਕਿੰਨੇ ਫਾਲੋਅਰ ਹੈ?
ਹੁਣ ਮੇਰੇ 60,000 ਹੈਗੇ ਆ।
60,000 ਫਾਲੋਅਰ Instagram ਤੇ, ਤੇ 5000 ਰੁਪਇਆ ਤਨਖਾਹ ਤੇ ਰੈਸਟੋਰੈਂਟ 'ਚ ਭਾਂਡੇ ਮਾਂਜ ਰਹੀ ਆ ਕੁੜੀ। ਤੁਸੀਂ ਦੇਖ ਲਓ ਹੁਣ ਕੀ ਹਾਲਾਤ ਹੈ ਇਹਦੇ, ਕਿੰਨੀ ਕੁ ਸੌਖੀ ਜ਼ਿੰਦਗੀ ਹੋਣੀ।
ਮਤਲਬ ਬਹੁਤ ਔਖਾ।
60,000 ਫਾਲੋਅਰ ਜਿਹਦੇ ਹੋ ਜਾਣ, ਮੇਰੇ ਵਰਗੇ ਦੇ ਪੈਰ ਥੱਲੇ ਨਹੀਂ ਲੱਗਦੇ ਹਨਾ।
ਫਿਰ ਲੋਕੀ ਕਹਿੰਦੇ ਮੈਨੂੰ ਤਾਂ ਕੋਈ ਚਾਅ ਹੀ ਨਹੀਂ ਹੈਗਾ, ਮਤਲਬ ਚਾਅ ਹੀ ਨਹੀਂ ਹੈਗਾ, ਮਤਲਬ ਚਾਅ ਸਵਾਹ ਦਾ ਹੋਵੇ।
ਹੂੰ ਹੂੰ ਹੂੰ
ਜਦੋਂ ਉੱਠੀ ਦਾ ਸਵੇਰੇ ਕੰਮ ਦੀ ਟੈਨਸ਼ਨ ਹੁੰਦੀ ਆ, ਸਵੇਰੇ ਕੰਮ ਤੋਂ ਆ ਕੇ ਕੋਈ ਇੱਕ ਅੱਧੀ ਰੀਲ ਪਾ ਦਈਦੀ, ਚੱਲ ਵੀ ਦੁਨੀਆ ਐ ਸੋਚੇ ਵੀ ਕੁੜੀ ਹੈਗੀ ਜਿਉਂਦੀ ਆ ਦੁਨੀਆ ਤੇ।
ਹੂੰ। ਤੇ ਉੱਤੋਂ ਗਲਤ ਕਮੈਂਟ ਕਰਨ ਵਾਲਿਆਂ ਨੂੰ ਇਹ ਨਹੀਂ ਪਤਾ ਵੀ ਜਿਹੜੇ ਵੀ ਮਾੜੇ ਕਮੈਂਟ ਕਰਦੇ ਵੀ ਉਹਦੀ ਜ਼ਿੰਦਗੀ ਕੀ ਹੈ।
ਐਂ
ਜੇ ਉਹ ਇੱਕ ਰੀਲ ਪਾ ਕੇ ਖੁਸ਼ੀ ਲੈ ਲੈਂਦੀ ਹੈ ਤਾਂ ਤੁਹਾਨੂੰ ਉਹਨਾਂ ਨੂੰ ਗਲਤ ਕਮੈਂਟ ਕਰਨ ਤੁਰ ਪੈਂਦੇ ਹੋ।
ਕੀ ਹੁੰਦੀ ਆ,
ਹੂੰ ਹੂੰ
ਮਤਲਬ ਐਵੇਂ ਹੁੰਦਾ ਆ। ਹੋਰ ਕੀ, ਜ਼ਿੰਦਗੀ ਆਪਣੀ ਤਾਂ ਲੰਘੀ ਜਾਣੀ ਆ।
ਹੂੰ।
ਮੈਂ ਐਵੇਂ ਸੋਚਦੀ ਨਹੀਂ, ਇੱਕ ਗੱਲੋਂ ਦੁੱਖ ਹੁੰਦਾ ਕਿ ਮੇਰੀ ਤਾਂ ਕੁੜੀ ਵੀ ਹੈ ਨਹੀਂ, ਕਿਤੇ ਜਾਊਂਗੀ ਕਿੱਥੇ, ਕੱਲ੍ਹ ਨੂੰ ਜਵਾਕਾਂ ਨੇ 4 ਦਿਨ ਧੱਕੇ ਦਿੱਤੇ ਤਾਂ ਮੈਂ ਕਿੱਥੇ ਜਾਣਾ ਆ।
ਹੂੰ। ਭੈਣ ਜੀ, ਚਲੋ ਜ਼ਿੰਦਗੀ ਆਈ ਆ, ਸੰਘਰਸ਼ ਦਾ ਨਾਂ ਹੈ, ਤੇ ਤੁਸੀਂ ਤੁਹਾਡਾ ਅਣਮੁੱਲਾ ਟਾਈਮ ਕੱਢ ਕੇ ਆਏ, ਅਸੀਂ ਤੁਹਾਡਾ ਟਾਈਮ ਵੀ ਨਹੀਂ ਖਰਾਬ ਕਰਨਾ ਚਾਹੁੰਦੇ। ਤੁਸੀਂ ਅੱਗੇ ਕੰਮ ਤੇ ਵੀ ਜਾਣਾ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, Thank you.
ਤੁਸੀਂ ਜੁੜੇ ਰਹੋ Vocal Jaagmeet ਦੇ ਨਾਲ, ਇਹੋ ਜਿਹੀਆਂ ਹੋਰ ਵੀ ਕਹਾਣੀਆਂ ਤੁਹਾਡੇ ਰੂਬਰੂ ਕਰਦੇ ਰਵਾਂਗੇ।